ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਕਹਾਣੀ। ਉਮੀਦ ਕਰਦੇ ਹਾਂ ਤੁਸੀਂ ਪਸੰਦ ਜ਼ਰੂਰ ਕਰੋਗੇ। ਜਗਰੂਪ ਦੇ ਤੀਜੀ ਕੁੜੀ ਹੋਈ ਤਾਂ ਸੱਸ ਮਨਵੀਰ ਨੂੰ ਕਹਿਣ ਲੱਗੀ ਕਿ ਪੇਕਿਆਂ ਵਾਲਾ ਘਰ ਵੇਚ ਕੇ ਜਗਰੂਪ ਨੂੰ ਬਾਹਰ ਭੇਜ ਦੇ ਤਾਂ ਕਿ ਕੁੜੀਆਂ ਦਾ ਭਵਿੱਖ ਵਧੀਆ ਬਣ ਜਾਵੇ। ਮਨਵੀਰ ਨੇ ਆਪਣੀ ਮਾਂ ਨੂੰ ਰਾਜ਼ੀ ਕੀਤਾ ਤੇ ਘਰ ਵੇਚ ਦਿੱਤਾ ਤੇ ਜਗਰੂਪ ਸਿੰਗਾਪੁਰ ਚਲਾ ਗਿਆ। ਤੇ ਜਦੋਂ ਚੰਗੇ ਪੈਸੇ ਕਮਾਉਣ ਲੱਗਿਆ ਤਾਂ ਮਾਂ ਤੇ ਭੈਣਾਂ ਨੇ ਕਿਹਾ, ਮਨਵੀਰ ਨੂੰ ਤਲਾਕ ਦੇ ਦੇ, ਅਸੀਂ ਤੇਰਾ ਵਿਆਹ ਕਿਤੇ ਹੋਰ ਚੰਗੀ ਜਗ੍ਹਾ ਕਰ ਦੇਵਾਂਗੀਆਂ ਤੇ ਕੁੜੀਆਂ ਦਾ ਬੋਝ ਵੀ ਉਤਰ ਜਾਵੇਗਾ। ਫਿਰ ਜਗਰੂਪ ਨੇ ਮਨਵੀਰ ਨੂੰ ਤਲਾਕ ਦਾ ਨੋਟਿਸ ਭੇਜ ਦਿੱਤਾ ਤੇ ਖੁਦ ਦੂਜਾ ਵਿਆਹ ਕਰਵਾ ਲਿਆ। ਜਦੋਂ ਦੂਜੀ ਪਤਨੀ ਤੋਂ ਬੱਚਾ ਨਾ ਹੋਇਆ ਤਾਂ ਬੱਚਿਆਂ ਨੂੰ ਯਾਦ ਕਰਕੇ ਰੋਣ ਲੱਗਿਆ। ਆਖਿਰ ਇੱਕ ਦਿਨ ਕੁੜੀਆਂ ਨੂੰ ਮਿਲਣ ਗਿਆ ਤਾਂ ਉਸ ਦੀ ਨਜ਼ਰ ਸਾਹਮਣੇ ਦਰਵਾਜ਼ੇ ਤੇ ਪਈ, ਜਿੱਥੋਂ ਐਨੀ ਠੰਡ ਆ ਰਹੀ ਸੀ ਤੇ ਦਰਵਾਜ਼ੇ ਤੇ ਇੱਕ ਬੋਰੀ ਦਾ ਕੱਪੜਾ ਲਟਕ ਰਿਹਾ ਸੀ। ਉਸ ਨੇ ਅੰਦਰ ਝਾਕ ਕੇ ਦੇਖਿਆ ਤਾਂ ਉਸ ਦੀਆਂ ਚੀਕਾਂ ਨਿਕਲ ਗਈਆਂ, ਕਿਉਂਕਿ ਵਧਾਈ ਹੋਵੇ, ਬੇਟੀ ਹੋਈ ਹੈ। ਲੇਡੀ ਡਾਕਟਰ ਨੇ ਬਾਹਰ ਆ ਕੇ ਦੱਸਿਆ ਤਾਂ ਜਗਰੂਪ ਸਮੇਤ ਨਾਲ ਖੜ੍ਹੇ ਹੋਏ ਜਿੰਨੇ ਵੀ ਪਰਿਵਾਰ ਦੇ ਜੀਅ ਸਨ, ਸਾਰਿਆਂ ਦੇ ਚਿਹਰੇ ਤੇ ਉਦਾਸੀ ਦੀ ਲਹਿਰ ਛਾ ਗਈ। ਫਿਰ ਤੋਂ ਕੁੜੀ ਪੈਦਾ ਕਰ ਦਿੱਤੀ, ਰੱਬ ਜਾਣੇ ਇਸ ਨੂੰ ਕਿਹੜੀ ਮਾੜੀ ਘੜੀ ਵਿਆਹ ਕੇ ਲੈ ਆਈ ਸੀ ਮੈਂ ਆਪਣੇ ਪੁੱਤ ਲਈ। ਛੇ ਸਾਲਾਂ ਤੋਂ ਬੈਠ ਕੇ ਖਾ ਰਹੀ ਹੈ, ਦੁਨੀਆ ਦੀ ਹਰ ਚੀਜ਼ ਇਸ ਨੂੰ ਦਿੱਤੀ ਹੈ, ਪਰ ਇਸ ਦੇ ਬਾਅਦ ਵੀ ਇੱਕ ਪੁੱਤ ਨਾ ਦੇ ਸਕੀ ਮੇਰੇ ਜਗਰੂਪ ਨੂੰ। ਇਹ ਦੇਖੋ, ਨਿੱਕਾ ਜਿਹਾ ਮੂੰਹ ਨਿਕਲ ਆਇਆ ਹੈ ਮੇਰੇ ਜਗਰੂਪ ਦਾ। ਜਗਰੂਪ ਦੀ ਮਾਂ ਆਪਣੀਆਂ ਕੁੜੀਆਂ ਦੇ ਨਾਲ ਦੁੱਖ ਸੁੱਖ ਕਰ ਰਹੀ ਸੀ ਤੇ ਉਸ ਦੀਆਂ ਕੁੜੀਆਂ ਵੀ ਝੂਠ ਮੂਠ ਦੇ ਹੰਝੂ ਵਹਾਉਣ ਲੱਗੀਆਂ। ਲੇਡੀ ਡਾਕਟਰ ਨੇ ਜਦੋਂ ਕੋਲੋਂ ਲੰਘਦੇ ਹੋਏ ਇਹਨਾਂ ਸਭ ਨੂੰ ਰੋਂਦੇ ਹੋਏ ਦੇਖਿਆ ਤਾਂ ਹੈਰਾਨੀ ਨਾਲ ਕਿਹਾ, ਤੁਸੀਂ ਰੋ ਕਿਉਂ ਰਹੀਆਂ ਹੋ? ਕੁੜੀਆਂ ਦੇ ਜਨਮ ਤੇ ਤਾਂ ਖੁਸ਼ੀ ਮਨਾਉਣੀ ਚਾਹੀਦੀ ਹੈ, ਉਹ ਤਾਂ ਲਕਸ਼ਮੀ ਦਾ ਰੂਪ ਹੁੰਦੀਆਂ ਨੇ। ਲੇਡੀ ਡਾਕਟਰ ਨੇ ਕਿਹਾ ਤਾਂ ਜਗਰੂਪ ਦੀ ਮਾਂ ਨੇ ਹੱਥ ਚੁੱਕ ਕੇ ਕਿਹਾ, ਬਸ ਕਰੋ ਡਾਕਟਰ ਸਾਹਿਬਾ, ਸਾਡੇ ਕੋਲ ਪਹਿਲਾਂ ਹੀ ਦੋ ਦੋ ਪੋਤੀਆਂ ਨੇ, ਇੱਕ ਹੋਰ ਪੋਤੀ ਦੀ ਉਮੀਦ ਨਹੀਂ ਸੀ, ਸਾਨੂੰ ਮੁੰਡਾ ਚਾਹੀਦਾ ਸੀ। ਮੁੰਡਾ ਵੰਸ਼ ਨੂੰ ਵਧਾਉਂਦਾ ਹੈ, ਜੋ ਵੱਡਾ ਹੋ ਕੇ ਜਗਰੂਪ ਦਾ ਹੱਥ ਵੰਡਾਉਂਦਾ, ਪਰ ਇਸ ਨੇ ਫਿਰ ਇੱਕ ਕੁੜੀ ਪੈਦਾ ਕਰਕੇ ਸਾਡੇ ਹੱਥ ਵਿੱਚ ਫੜਾ ਦਿੱਤੀ। ਨਰਸ ਛੋਟੀ ਜਿਹੀ ਬੱਚੀ ਲਿਆ ਕੇ ਜਗਰੂਪ ਦੇ ਹੱਥਾਂ ਵਿੱਚ ਫੜਾ ਗਈ। ਜਗਰੂਪ ਨੇ ਕੁੜੀ ਨੂੰ ਦੇਖਿਆ, ਗੋਲ ਮਟੋਲ, ਬਿਲਕੁਲ ਜਗਰੂਪ ਦੇ ਵਰਗੀ। ਜਗਰੂਪ ਨੇ ਉਸ ਨੂੰ ਪਿਆਰ ਨਾਲ ਸੀਨੇ ਨਾਲ ਲਗਾ ਲਿਆ। ਡਾਕਟਰ ਨੇ ਉਹਨਾਂ ਨੂੰ ਮਨਵੀਰ ਨਾਲ ਮਿਲਣ ਦੀ ਇਜਾਜ਼ਤ ਦੇ ਦਿੱਤੀ। ਉਹ ਅੰਦਰ ਬੈੱਡ ਤੇ ਲੇਟੀ ਹੋਈ ਸੀ। ਸੱਸ ਨੇ ਤਾਂ ਉਸ ਨੂੰ ਮਿਲਣ ਤੋਂ ਵੀ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਦੇ ਖਿਆਲ ਵਿੱਚ ਜੇ ਉਸਨੇ ਤੀਜੀ ਬੇਟੀ ਪੈਦਾ ਕੀਤੀ ਹੈ ਤਾਂ ਇਸ ਵਿੱਚ ਉਸ ਦਾ ਹੀ ਦੋਸ਼ ਸੀ। ਨਨਾਣਾਂ ਵੀ ਮੂੰਹ ਬਣਾ ਕੇ ਬਾਹਰ ਸੱਸ ਦੇ ਕੋਲ ਹੀ ਬੈਠੀਆਂ ਰਹੀਆਂ।
ਜਗਰੂਪ ਕੁਝ ਦੇਰ ਸੋਚਦਾ ਰਿਹਾ ਤੇ ਫਿਰ ਅੰਦਰ ਮਨਵੀਰ ਦੇ ਕੋਲ ਚਲਿਆ ਗਿਆ। ਉਸਨੇ ਜਾਂਦੇ ਸਾਰ ਹੀ ਪੁੱਛਿਆ, ਕਿਵੇਂ ਹੈ ਮਨਵੀਰ ਤੂੰ? ਮਨਵੀਰ ਨੇ ਨਜ਼ਰਾਂ ਚੁਰਾਉਂਦੇ ਹੋਏ ਕਿਹਾ, ਮੈਨੂੰ ਮਾਫ਼ ਕਰ ਦਿਓ ਜਗਰੂਪ, ਮੈਂ ਇਸ ਵਾਰ ਵੀ ਤੁਹਾਨੂੰ ਬੇਟਾ ਨਹੀਂ ਦੇ ਸਕੀ। ਮਨਵੀਰ ਨੇ ਕਿਹਾ ਤਾਂ ਜਗਰੂਪ ਇੱਧਰ ਉੱਧਰ ਦੇਖਣ ਲੱਗਿਆ ਤੇ ਕਹਿੰਦਾ, ਅੱਛਾ ਚੱਲ ਛੱਡ ਇਸ ਗੱਲ ਨੂੰ, ਡਾਕਟਰ ਤੋਂ ਡਿਸਚਾਰਜ ਲੈ ਕੇ ਘਰ ਚੱਲਦੇ ਹਾਂ। ਮਾਂ ਜ਼ਿਆਦਾ ਦੇਰ ਤੱਕ ਇੱਥੇ ਬਾਹਰ ਨਹੀਂ ਬੈਠ ਸਕਦੀ। ਜਗਰੂਪ ਨੇ ਇੱਦਾਂ ਕਿਹਾ ਤਾਂ ਮਨਵੀਰ ਹੈਰਾਨੀ ਨਾਲ ਉਸ ਨੂੰ ਦੇਖਣ ਲੱਗੀ। ਉਸਨੇ ਹਜੇ ਹੁਣੇ-ਹੁਣੇ ਇੱਕ ਬੱਚਾ ਪੈਦਾ ਕੀਤਾ ਸੀ, ਪਰ ਜਗਰੂਪ ਤਾਂ ਇਸ ਤਰ੍ਹਾਂ ਗੱਲ ਕਰ ਰਿਹਾ ਸੀ ਜਿਵੇਂ ਉਹ ਮਾਮੂਲੀ ਦਵਾਈ ਲੈਣ ਆਈ ਹੋਵੇ। ਥੋੜ੍ਹੀ ਦੇਰ ਬਾਅਦ ਮਾਂ ਵੀ ਕਮਰੇ ਵਿੱਚ ਆ ਗਈ, ਕਹਿਣ ਲੱਗੀ, ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਸੀ ਕਿ ਪ੍ਰੈਗਨੈਂਸੀ ਦੇ ਸਮੇਂ ਪਰਮਾਤਮਾ ਅੱਗੇ ਅਰਦਾਸ ਕਰਦੀ ਰਿਹਾ ਕਰ ਕਿ ਤੇਰੀ ਗੋਦ ਵਿੱਚ ਮੁੰਡਾ ਦੇ ਦੇਵੇ ਤਾਂ ਕਿ ਮੇਰੇ ਜਗਰੂਪ ਦੀ ਵੀ ਕਿਸਮਤ ਖੁੱਲ੍ਹ ਜਾਵੇ, ਪਰ ਤੂੰ ਤਾਂ ਹੈ ਹੀ ਕਰਮਜਲੀ, ਜਦੋਂ ਦੀ ਆਈ ਹੈ ਉਦੋਂ ਦਾ ਮੇਰੇ ਜਗਰੂਪ ਦਾ ਹੱਥ ਤੰਗ ਹੈ। ਤਨਖਾਹ ਨਾਲ ਤਾਂ ਇਸ ਦਾ ਪਹਿਲਾਂ ਹੀ ਗੁਜ਼ਾਰਾ ਨਹੀਂ ਹੁੰਦਾ ਸੀ। ਦੋ ਦੋ ਕੁੜੀਆਂ ਨੇ ਤੇ ਤੀਜੀ ਇਹ ਇੱਕ ਹੋਰ ਆ ਗਈ। ਸੱਸ ਆਪਣੇ ਮੂੰਹ ਉੱਤੇ ਚੁੰਨੀ ਕਰਕੇ ਫਿਰ ਰੋਣ ਲੱਗੀ। ਮਨਵੀਰ ਆਪਣੀ ਜਗ੍ਹਾ ਮੁਜਰਮ ਦੀ ਤਰ੍ਹਾਂ ਬਣ ਕੇ ਰਹਿ ਗਈ। ਨਾ ਚਾਹੁੰਦੇ ਹੋਏ ਵੀ ਮਨਵੀਰ ਆਪਣੀ ਬੇਟੀ ਨੂੰ ਆਪਣੇ ਲਈ ਬੋਝ ਸਮਝਣ ਲੱਗੀ। ਮਨਵੀਰ ਕੁੜੀ ਨੂੰ ਲੈ ਕੇ ਘਰ ਤਾਂ ਆ ਗਈ, ਪਰ ਘਰ ਵਿੱਚ ਸਾਰਿਆਂ ਦਾ ਮੂਡ ਬਹੁਤ ਖਰਾਬ ਸੀ। ਆਉਂਦੇ ਸਾਰ ਹੀ ਉਸ ਨੂੰ ਰਸੋਈ ਦੇ ਕੰਮਾਂ ਵਿੱਚ ਲਗਾ ਦਿੱਤਾ ਗਿਆ। ਉਹ ਦੁਖਦੇ ਹੋਏ ਸਰੀਰ ਦੇ ਨਾਲ ਕੰਮ ਕਰਨ ਲੱਗੀ। ਉਸ ਦੀ ਹਾਲਤ ਬਹੁਤ ਬੁਰੀ ਸੀ, ਪਰ ਸੱਸ ਨੂੰ ਉਸ 'ਤੇ ਕੋਈ ਤਰਸ ਨਾ ਆਇਆ। ਉਸ ਨੂੰ ਘਰ ਲਿਆਉਣ ਦੇ ਨਾਲ ਹੀ ਜਗਰੂਪ ਚੁੱਪਚਾਪ ਅਗਲੇ ਦਿਨ ਹੀ ਕੰਮ 'ਤੇ ਚਲਿਆ ਗਿਆ। ਜਿੰਨੇ ਦਿਨ ਕੰਮ ਕਰਦਾ ਸੀ, ਉਸ ਨੂੰ ਓਨੇ ਦਿਨਾਂ ਦੇ ਪੈਸੇ ਮਿਲਦੇ ਸੀ ਤੇ ਹੁਣ ਤਾਂ ਖਰਚੇ ਹੋਰ ਵੀ ਵੱਧ ਗਏ ਸੀ। ਵੈਸੇ ਵੀ ਉਹ ਮਾਂ ਤੇ ਭੈਣਾਂ ਦੇ ਮਨਵੀਰ ਦੇ ਨਾਲ ਵਿਹਾਰ 'ਤੇ ਕੁਝ ਵੀ ਨਹੀਂ ਕਹਿੰਦਾ ਸੀ। ਹੌਲੀ-ਹੌਲੀ ਦਿਨ ਗੁਜ਼ਰਨ ਲੱਗੇ। ਮਨਵੀਰ ਦੀ ਛੋਟੀ ਕੁੜੀ ਵੱਡੀ ਹੋਣ ਲੱਗੀ, ਪਰ ਹਜੇ ਸਿਰਫ ਉਹ ਤਿੰਨ ਮਹੀਨਿਆਂ ਦੀ ਹੀ ਹੋਈ ਸੀ ਜਦੋਂ ਜਗਰੂਪ ਦੇ ਨਾਲ ਉਹ ਘਟਨਾ ਘਟ ਗਈ। ਇੱਕ ਦਿਨ ਉਹ ਕੰਮ ਤੋਂ ਘਰ ਆਇਆ ਤਾਂ ਉਸ ਦੇ ਚਿਹਰੇ 'ਤੇ ਪਰੇਸ਼ਾਨੀ ਝਲਕ ਰਹੀ ਸੀ। ਉਹ ਥੱਕੇ-ਥੱਕੇ ਕਦਮਾਂ ਨਾਲ ਚੱਲਦਾ ਹੋਇਆ ਘਰ ਆਇਆ ਤੇ ਵਿਹੜੇ ਵਿੱਚ ਪਏ ਮੰਜੇ 'ਤੇ ਬੈਠ ਗਿਆ। ਮਨਵੀਰ ਰਸੋਈ ਵਿੱਚ ਕੰਮ ਕਰ ਰਹੀ ਸੀ। ਉਸ ਦੀ ਨਜ਼ਰ ਜਗਰੂਪ 'ਤੇ ਪਈ ਤਾਂ ਉਸਨੇ ਉਸੇ ਵੇਲੇ ਬਾਹਰ ਨਿਕਲ ਕੇ ਪੁੱਛਿਆ, ਕੀ ਗੱਲ ਹੈ ਜੀ, ਅੱਜ ਜਲਦੀ ਘਰ ਆ ਗਏ? ਜਗਰੂਪ ਨੇ ਕੋਈ ਜਵਾਬ ਨਾ ਦਿੱਤਾ। ਮਨਵੀਰ ਪਾਣੀ ਦਾ ਗਲਾਸ ਲੈ ਕੇ ਰਸੋਈ ਵਿੱਚੋਂ ਆਈ। ਇੰਨੀ ਦੇਰ ਨੂੰ ਅੰਦਰੋਂ ਕਮਰੇ ਵਿੱਚੋਂ ਮਨਵੀਰ ਦੀ ਸੱਸ ਬਾਹਰ ਨਿਕਲ ਕੇ ਆਈ ਤੇ ਕਹਿਣ ਲੱਗੀ, ਆ ਗਿਆ ਮੇਰਾ ਪੁੱਤ ਜਗਰੂਪ, ਅੱਜ ਜਲਦੀ ਆ ਗਿਆ ਤੂੰ। ਚੱਲ ਚੰਗਾ ਹੈ, ਮੈਨੂੰ ਡਾਕਟਰ ਦੇ ਕੋਲ ਲੈ ਕੇ ਚੱਲ, ਮੈਂ ਦਵਾਈ ਲੈਣੀ ਹੈ। ਸੱਸ ਨੇ ਕਿਹਾ ਤਾਂ ਜਗਰੂਪ ਅਚਾਨਕ ਅੱਕਿਆ ਜਿਹਾ ਬੋਲਿਆ, ਨਹੀਂ ਲੈ ਕੇ ਜਾ ਸਕਦਾ ਤੁਹਾਨੂੰ ਡਾਕਟਰ ਦੇ ਕੋਲ, ਕਿਉਂਕਿ ਮੇਰੇ ਕੋਲ ਪੈਸੇ ਨਹੀਂ ਹਨ ਤੇ ਮੈਨੂੰ ਨੌਕਰੀ ਤੋਂ ਵੀ ਕੱਢ ਦਿੱਤਾ ਗਿਆ ਹੈ। ਘਰ ਵਿੱਚ ਜੋ ਥੋੜ੍ਹੇ ਬਹੁਤੇ ਪੈਸੇ ਆਉਂਦੇ ਸੀ, ਉਹ ਵੀ ਨਹੀਂ ਆਉਣਗੇ। ਮੈਂ ਸੋਚ-ਸੋਚ ਕੇ ਪਾਗਲ ਹੋ ਰਿਹਾ ਸੀ ਕਿ ਆਖਿਰ ਘਰ ਦੇ ਖਰਚੇ ਕਿਵੇਂ ਪੂਰੇ ਕਰੂੰਗਾ। ਜਗਰੂਪ ਤਾਂ ਜਿਵੇਂ ਉੱਚੀ-ਉੱਚੀ ਰੋਣ ਵਾਲਾ ਹੋ ਗਿਆ ਸੀ। ਰਸੋਈ ਦੇ ਕੋਲ ਪਾਣੀ ਦਾ ਗਲਾਸ ਲੈ ਕੇ ਖੜ੍ਹੀ ਮਨਵੀਰ ਵੀ ਹੱਕੀ-ਬੱਕੀ ਰਹਿ ਗਈ। ਸੱਸ ਦਾ ਵੀ ਮੂੰਹ ਥੋੜ੍ਹੀ ਦੇਰ ਲਈ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ ਤੇ ਫਿਰ ਇੱਕਦਮ ਉਸਨੇ ਆਪਣਾ ਸੀਨਾ ਪਿੱਟਣਾ ਸ਼ੁਰੂ ਕਰ ਦਿੱਤਾ। ਕਹਿੰਦੀ, ਹਾਏ ਹਾਏ, ਮੇਰੇ ਪੁੱਤ ਦੀ ਤਾਂ ਕਿਸਮਤ ਹੀ ਫੁੱਟ ਗਈ।
ਕਹਿੰਦੇ ਨੇ ਕਿ ਲਕਸ਼ਮੀ ਔਰਤ ਦੇ ਭਾਗਾਂ ਵਿੱਚ ਆਉਂਦੀ ਹੈ, ਪਰ ਮਨਵੀਰ ਤੂੰ ਤਾਂ ਹੈ ਹੀ ਮਨਹੂਸ। ਜਦੋਂ ਦਾ ਮੇਰੇ ਪੁੱਤ ਦੇ ਨਾਲ ਤੇਰਾ ਵਿਆਹ ਹੋਇਆ ਹੈ, ਘਰ ਵਿੱਚ ਆਏ ਦਿਨ ਕੋਈ ਨਾ ਕੋਈ ਮੁਸੀਬਤ ਆਉਂਦੀ ਰਹਿੰਦੀ ਹੈ। ਉਸ ਦੀ ਸੱਸ ਨੇ ਘੁਮਾ ਫਿਰਾ ਕੇ ਗੱਲ ਮਨਵੀਰ ਦੇ ਸਿਰ ਤੇ ਮੜ੍ਹ ਦਿੱਤੀ। ਮਨਵੀਰ ਆਪਣੀ ਜਗ੍ਹਾ ਮੁਜਰਮ ਬਣੀ ਖੜ੍ਹੀ ਰਹਿ ਗਈ। ਹੁਣ ਉੱਥੇ ਕੀ ਖੜ੍ਹੀ ਕਰਦੀ, ਲਿਆ ਕੇ ਪਾਣੀ ਦਾ ਗਲਾਸ ਮੇਰੇ ਪੁੱਤ ਨੂੰ ਜਗਰੂਪ ਨੂੰ ਦੇ। ਮੇਰਾ ਬੱਚਾ ਕਿੰਨਾ ਜ਼ਿਆਦਾ ਪਰੇਸ਼ਾਨ ਹੈ। ਤੂੰ ਇਸ ਦੀ ਮਦਦ ਤਾਂ ਕਦੇ ਨਹੀਂ ਕਰ ਸਕਦੀ, ਬਸ ਤਿੰਨ ਤਿੰਨ ਕੁੜੀਆਂ ਜੰਮ ਕੇ ਇਸ ਦੇ ਉੱਤੇ ਹੋਰ ਬੋਝ ਪਾ ਦਿੱਤਾ। ਪਰਮਾਤਮਾ ਹੀ ਜਾਣੇ ਮੇਰਾ ਜਗਰੂਪ ਇਸ ਸਭ ਨਾਲ ਕਿਵੇਂ ਨਿਪਟੇਗਾ। ਮਾਂ ਵੀ ਸਿਰ ਤੇ ਹੱਥ ਰੱਖ ਕੇ ਲੇਟ ਗਈ। ਮਨਵੀਰ ਸ਼ਰਮਿੰਦਾ ਹੁੰਦੇ ਹੋਏ ਜਗਰੂਪ ਦੇ ਲਈ ਪਾਣੀ ਲੈ ਕੇ ਆਈ, ਪਰ ਉਸਨੇ ਪਾਣੀ ਪੀਣ ਤੋਂ ਮਨ੍ਹਾ ਕਰ ਦਿੱਤਾ ਤੇ ਇਸ ਦੇ ਬਾਅਦ ਤਾਂ ਜਿਵੇਂ ਮੁਸੀਬਤਾਂ ਦਾ ਇੱਕ ਨਵਾਂ ਸਿਲਸਿਲਾ ਸ਼ੁਰੂ ਹੋ ਗਿਆ। ਘਰ ਵਿੱਚ ਤਿੰਨ ਤਿੰਨ ਜਵਾਨ ਭੈਣਾਂ ਸੀ ਜਿਨ੍ਹਾਂ ਦਾ ਵਿਆਹ ਕਰਨਾ ਸੀ। ਇਹ ਅਲੱਗ ਗੱਲ ਸੀ ਕਿ ਉਹ ਸਾਰਾ ਦਿਨ ਮੰਜੇ ਤੇ ਬੈਠੀਆਂ ਰਹਿੰਦੀਆਂ ਤੇ ਆਪਣੀ ਭਾਬੀ ਨੂੰ ਹੀ ਪਰੇਸ਼ਾਨ ਕਰਨ ਦਾ ਕੰਮ ਕਰਦੀਆਂ ਸੀ। ਪਰ ਘਰ ਵਿੱਚ ਰੱਖੇ ਹੋਏ ਪੈਸੇ ਹੌਲੀ-ਹੌਲੀ ਖਤਮ ਹੋਣ ਲੱਗੇ। ਮਨਵੀਰ ਬਹੁਤ ਹੀ ਕੰਜੂਸੀ ਨਾਲ ਘਰ ਦਾ ਸਮਾਨ ਮੰਗਵਾਉਂਦੀ ਸੀ, ਪਰ ਇਸ ਦੇ ਬਾਵਜੂਦ ਵੀ ਘਰ ਵਿੱਚ ਰੱਖੇ ਪੈਸੇ ਆਖਿਰ ਕਿੰਨਾ ਸਮਾਂ ਚੱਲ ਸਕਦੇ ਸੀ। ਇੱਕ ਦਿਨ ਉਹ ਅਲਮਾਰੀ ਖੋਲ੍ਹ ਕੇ ਖੜ੍ਹੀ ਅੰਦਰ ਰੱਖੇ ਹੋਏ ਪੈਸੇ ਗਿਣ ਰਹੀ ਸੀ। ਉਸ ਦੇ ਚਿਹਰੇ ਤੇ ਪਰੇਸ਼ਾਨੀ ਦਿਖਣ ਲੱਗੀ। ਕੁੜੀਆਂ ਦੇ ਦੁੱਧ ਦਾ ਕੱਢ ਕੇ ਸਿਰਫ ਰੋਜ਼ ਦੀ ਦਾਲ ਸਬਜ਼ੀ ਦੇ ਲਈ ਹੀ ਪੈਸੇ ਘਟ ਰਹੇ ਸੀ। ਓਨੀ ਦੇਰ ਨੂੰ ਉਸ ਦੀ ਸੱਸ ਕਮਰੇ ਵਿੱਚ ਆਈ ਤੇ ਕਹਿਣ ਲੱਗੀ, ਕੀ ਗਿਣ ਰਹੀ ਹੈ ਮਨਵੀਰ, ਕਿਹੜੀ ਧਨ ਦੌਲਤ ਛੁਪਾ ਕੇ ਰੱਖੀ ਹੈ ਤੂੰ ਇੱਥੇ? ਸੱਸ ਨੇ ਪੁੱਛਿਆ ਤਾਂ ਮਨਵੀਰ ਘਬਰਾ ਗਈ। ਕਹਿੰਦੀ, ਕੁਝ ਨਹੀਂ ਮੰਮੀ ਜੀ, ਬਸ ਪੈਸੇ ਗਿਣ ਰਹੀ ਸੀ। ਉਸ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ ਤਾਂ ਉਸ ਦੀ ਸੱਸ ਨੇ ਕਿਹਾ, ਇੱਥੇ ਮੇਰੇ ਕੋਲ ਆ ਬੈਠ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਮਨਵੀਰ ਦੀ ਸੱਸ ਨੇ ਮਨਵੀਰ ਨੂੰ ਪਿਆਰ ਨਾਲ ਆਪਣੇ ਕੋਲ ਬੁਲਾਇਆ। ਮਨਵੀਰ ਹੈਰਾਨ ਹੋਈ ਕਿ ਮੰਮੀ ਨੇ ਪਹਿਲਾਂ ਤਾਂ ਕਦੇ ਉਸ ਨੂੰ ਇੰਨੇ ਪਿਆਰ ਨਾਲ ਬੁਲਾਇਆ ਨਹੀਂ ਸੀ, ਪਰ ਫਿਰ ਚੁੱਪ ਹੋ ਕੇ ਬੈਠ ਗਈ ਤਾਂ ਉਸ ਦੀ ਸੱਸ ਕਹਿਣ ਲੱਗੀ, ਦੇਖ ਮਨਵੀਰ, ਜਗਰੂਪ ਤੇ ਬੜਾ ਔਖਾ ਸਮਾਂ ਆ ਗਿਆ ਹੈ। ਮੇਰਾ ਇੱਕ ਰਿਸ਼ਤੇਦਾਰ ਸਿੰਗਾਪੁਰ ਵਿੱਚ ਰਹਿੰਦਾ ਹੈ। ਕੱਲ੍ਹ ਉਸਨੇ ਮੈਨੂੰ ਫੋਨ ਕੀਤਾ ਸੀ। ਉਸ ਦਾ ਕਹਿਣਾ ਸੀ ਜਗਰੂਪ ਨੂੰ ਇਹ ਸਿੰਗਾਪੁਰ ਵਿੱਚ ਨੌਕਰੀ ਦਵਾ ਦੇਵੇਗਾ, ਪਰ ਇਸ ਦੇ ਲਈ ਪੈਸਿਆਂ ਦੀ ਜ਼ਰੂਰਤ ਹੈ। ਹੁਣ ਆਪਣੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ, ਪਰ ਮੇਰੇ ਕੋਲ ਇੱਕ ਤਰੀਕਾ ਹੈ। ਸੱਸ ਨੇ ਮਨਵੀਰ ਦਾ ਚਿਹਰਾ ਦੇਖਦੇ ਹੋਏ ਕਿਹਾ। ਮਨਵੀਰ ਨੇ ਸਿਰ ਉਠਾਇਆ ਤਾਂ ਕਹਿੰਦੀ, ਮੰਮੀ ਜੀ, ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਜਗਰੂਪ ਸਿੰਗਾਪੁਰ ਵਿੱਚ ਜਾਵੇਗਾ ਤੇ ਉਸ ਨੂੰ ਨੌਕਰੀ ਮਿਲ ਜਾਵੇਗੀ, ਪਰ ਉਹ ਤਰੀਕਾ ਕੀ ਹੈ? ਮਨਵੀਰ ਨੇ ਪੁੱਛਿਆ ਤਾਂ ਉਸਦੀ ਸੱਸ ਨੇ ਥੋੜ੍ਹੀ ਦੇਰ ਆਪਣੇ ਸਿਰ ਵਿੱਚ ਹੱਥ ਫੇਰਦੇ ਹੋਏ ਕਿਹਾ, ਤੇਰੇ ਪਾਪਾ ਦਾ ਇੰਨਾ ਵੱਡਾ ਘਰ ਹੈ ਅਤੇ ਤੇਰਾ ਭਰਾ ਵੀ ਕੋਈ ਨਹੀਂ ਹੈ, ਬਸ ਇੱਕ ਤੇਰੀ ਮਾਂ ਬਜ਼ੁਰਗ ਹੈ ਜੋ ਉੱਥੇ ਰਹਿੰਦੀ ਹੈ। ਇੱਕ ਕੰਮ ਕਰ, ਜੇ ਤੂੰ ਥੋੜ੍ਹੀ ਜਿਹੀ ਮਦਦ ਕਰੇ ਤਾਂ ਆਪਣੀ ਮਾਂ ਨੂੰ ਕਹਿ ਕੇ ਉਹ ਘਰ ਵੇਚ ਕੇ ਉਹ ਪੈਸੇ ਜਗਰੂਪ ਨੂੰ ਦੇ ਦੇ ਤਾਂ ਕਿ ਉਹ ਬਾਹਰ ਜਾ ਕੇ ਪੈਸੇ ਭੇਜੇ।
ਤਿੰਨ ਤਿੰਨ ਕੁੜੀਆਂ ਤਾਂ ਪੈਦਾ ਕਰਕੇ ਉਸਨੂੰ ਤੂੰ ਦੇ ਦਿੱਤੀਆਂ ਨੇ, ਆਖਿਰ ਉਹਨਾਂ ਦਾ ਖਰਚਾ ਵੀ ਤਾਂ ਉਠਾਉਣਾ ਪਵੇਗਾ। ਆਪਣੀ ਬਜ਼ੁਰਗ ਮਾਂ ਨੂੰ ਕਹਿ ਕਿ ਉਹ ਕਿਰਾਏ 'ਤੇ ਚਲੀ ਜਾਵੇ। ਜਗਰੂਪ ਪੈਸੇ ਭੇਜੇਗਾ ਤਾਂ ਤੂੰ ਕਿਰਾਇਆ ਭਰ ਦਿਆ ਕਰੀਂ। ਸੱਸ ਨੇ ਆਰਾਮ ਨਾਲ ਸਾਰੀ ਪਲੈਨਿੰਗ ਉਸਨੂੰ ਸਮਝਾ ਦਿੱਤੀ। ਮਨਵੀਰ ਹੱਕੀ-ਬੱਕੀ ਉਸਦੇ ਮੂੰਹ ਵੱਲ ਦੇਖਣ ਲੱਗੀ ਤੇ ਕਿਹਾ, ਇਹ ਤੁਸੀਂ ਕੀ ਕਹਿ ਰਹੇ ਹੋ ਮੰਮੀ ਜੀ, ਜੋ ਮੇਰੇ ਪਾਪਾ ਦਾ ਘਰ ਹੈ ਉਹ ਤਾਂ ਬਹੁਤ ਮਹਿੰਗਾ ਹੈ। ਮਨਵੀਰ ਨੇ ਕਿਹਾ ਤਾਂ ਸੱਸ ਇੱਕਦਮ ਉਖੜ ਗਈ, ਕਹਿੰਦੀ, ਹਾਂ ਜ਼ਿਆਦਾ ਮਹਿੰਗਾ ਹੈ ਤਾਂ ਉਸਨੂੰ ਸਜਾ ਕੇ ਕੀ ਕਰਨਾ ਹੈ? ਤੇਰੇ ਲਈ ਇਹੀ ਠੀਕ ਹੈ ਕਿ ਤੂੰ ਉਸਨੂੰ ਵੇਚ ਕੇ ਜਗਰੂਪ ਨੂੰ ਪੈਸੇ ਦੇ ਦੇ। ਨਹੀਂ ਤਾਂ ਮੈਂ ਹੁਣੇ ਜਗਰੂਪ ਨੂੰ ਕਹਿ ਦੇਵਾਂਗੀ ਕਿ ਉਹ ਤੈਨੂੰ ਇੱਥੇ ਖੜ੍ਹੇ-ਖੜ੍ਹੇ ਇਸ ਘਰ ਵਿੱਚੋਂ ਕੱਢ ਦੇਵੇ। ਆਖਿਰ ਤਿੰਨ-ਤਿੰਨ ਕੁੜੀਆਂ ਦੀ ਮਾਂ ਨੂੰ ਰੱਖ ਕੇ ਉਸਨੇ ਕੀ ਕਰਨਾ ਹੈ? ਸੱਸ ਦੀ ਗੱਲ ਸੁਣ ਕੇ ਮਨਵੀਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਸਨੇ ਗੱਲ ਹੀ ਇਹੋ ਜਿਹੀ ਕਰ ਦਿੱਤੀ ਸੀ ਕਿ ਮਨਵੀਰ ਨੂੰ ਮਾਂ ਨਾਲ ਗੱਲ ਕਰਨੀ ਹੀ ਪਈ। ਜਦੋਂ ਮਨਵੀਰ ਆਪਣੀ ਮਾਂ ਦੇ ਘਰ ਗਈ ਤਾਂ ਉਹ ਮਨਵੀਰ ਨੂੰ ਦੇਖਦੇ ਹੀ ਬਹੁਤ ਖੁਸ਼ ਹੋ ਗਈ ਤੇ ਫਿਰ ਮਨਵੀਰ ਨੇ ਆਪਣੀ ਮਾਂ ਨੂੰ ਰੱਬ ਦਾ ਵਾਸਤਾ ਦਿੰਦੇ ਹੋਏ ਕਿਹਾ, ਮਾਂ ਤੂੰ ਇਹ ਘਰ ਵੇਚ ਦੇ ਤੇ ਘਰ ਵੇਚ ਕੇ ਪੈਸੇ ਜਗਰੂਪ ਨੂੰ ਦੇ ਦੇ, ਉਸਨੇ ਸਿੰਗਾਪੁਰ ਜਾਣਾ ਹੈ। ਮੇਰੀ ਮਦਦ ਕਰ, ਨਹੀਂ ਤਾਂ ਮੇਰੀ ਸੱਸ ਮੈਨੂੰ ਤਲਾਕ ਦਵਾ ਦੇਵੇਗੀ ਤੇ ਤਿੰਨ ਤਿੰਨ ਕੁੜੀਆਂ ਪੈਦਾ ਕਰਨ ਤੋਂ ਬਾਅਦ ਹੁਣ ਉਸ ਘਰ ਵਿੱਚ ਮੇਰੀ ਹੈਸੀਅਤ ਵੈਸੇ ਹੀ ਖਤਮ ਹੋ ਗਈ ਹੈ। ਮਨਵੀਰ ਗਿੜਗਿੜਾਉਂਦੇ ਹੋਏ ਮਾਂ ਦੇ ਪੈਰ ਫੜ ਕੇ ਬੈਠੀ ਸੀ। ਮਨਵੀਰ ਦੀ ਮਾਂ ਘਬਰਾ ਗਈ। ਉਸਨੇ ਮਨਵੀਰ ਨੂੰ ਉੱਪਰ ਆਪਣੇ ਕੋਲ ਬਿਠਾਇਆ ਤੇ ਉਸ ਦੇ ਹੰਝੂ ਸਾਫ਼ ਕੀਤੇ ਤੇ ਕਿਹਾ, ਤੂੰ ਚਿੰਤਾ ਨਾ ਕਰ ਮੇਰੀ ਬੱਚੀ, ਜੇ ਇਸ ਘਰ ਨੂੰ ਵੇਚ ਕੇ ਤੇਰਾ ਘਰ ਵਸਿਆ ਰਹੇ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਤੂੰ ਅੱਜ ਹੀ ਪੇਪਰ ਲੈ ਜਾ ਤੇ ਜਿਸ ਦੇ ਹੱਥ ਮਰਜ਼ੀ ਇਸ ਘਰ ਨੂੰ ਵੇਚ ਦੇ। ਮਨਵੀਰ ਰੋਣ ਲੱਗੀ। ਉਹ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੀ ਸੀ। ਉਸੇ ਦਿਨ ਸ਼ਾਮ ਨੂੰ ਉਹ ਘਰ ਵਾਪਸ ਆਈ ਤਾਂ ਘਰ ਦੇ ਪੇਪਰ ਵੀ ਨਾਲ ਲੈ ਕੇ ਆਈ ਸੀ। ਪੇਪਰ ਉਸਨੇ ਜਗਰੂਪ ਦੇ ਹਵਾਲੇ ਕਰ ਦਿੱਤੇ ਤਾਂ ਉਸਦੀ ਮਾਂ ਤੇ ਭੈਣਾਂ ਬਹੁਤ ਖੁਸ਼ ਹੋਈਆਂ। ਜਗਰੂਪ ਨੇ ਉਸੇ ਵੇਲੇ ਜਾ ਕੇ ਇੱਕ ਪ੍ਰਾਪਰਟੀ ਡੀਲਰ ਨੂੰ ਪੇਪਰ ਦੇ ਦਿੱਤੇ ਤੇ ਘਰ ਚੰਗੀ ਕੀਮਤ ਵਿੱਚ ਵਿਕ ਗਿਆ। ਮਨਵੀਰ ਦੀ ਬਜ਼ੁਰਗ ਮਾਂ ਆਪਣੇ ਇੱਕ ਦੂਰ ਦੇ ਰਿਸ਼ਤੇਦਾਰ ਦੇ ਘਰ ਚਲੀ ਗਈ। ਜਗਰੂਪ ਨੇ ਕਿਹਾ, ਮੰਮੀ ਇਹ ਤਾਂ ਬਹੁਤ ਵੱਡੀ ਰਕਮ ਹੈ, ਹੁਣ ਮੈਂ ਆਸਾਨੀ ਨਾਲ ਸਿੰਗਾਪੁਰ ਜਾ ਸਕਦਾ ਹਾਂ। ਜਗਰੂਪ ਨੇ ਖੁਸ਼ੀ ਨਾਲ ਮਾਂ ਨੂੰ ਦੇਖਦੇ ਹੋਏ ਕਿਹਾ ਤਾਂ ਉਸਦੀ ਮਾਂ ਕਹਿੰਦੀ, ਹਾਂ ਹਾਂ ਬੇਟਾ ਜ਼ਰੂਰ, ਰੱਬ ਤੇਰੀ ਕਿਸਮਤ ਚਮਕਾਵੇ। ਮਨਵੀਰ ਦੀ ਸੱਸ ਪਿਆਰ ਭਰੇ ਸੁਰ ਵਿੱਚ ਕਹਿ ਰਹੀ ਸੀ, ਪਰ ਮਨਵੀਰ ਦਾ ਦਿਲ ਬੁਝਿਆ ਹੋਇਆ ਸੀ। ਮਾਂ ਨੂੰ ਦਰ-ਬਦਰ ਕਰਕੇ ਉਸਦੇ ਦਿਲ ਨੂੰ ਸਕੂਨ ਨਹੀਂ ਆ ਰਿਹਾ ਸੀ। ਜਗਰੂਪ ਅੰਦਰ ਆਇਆ ਤੇ ਉਸਦੇ ਕੋਲ ਆ ਕੇ ਬੈਠ ਗਿਆ। ਕਹਿੰਦਾ, ਤੂੰ ਚਿੰਤਾ ਨਾ ਕਰ, ਹੁਣ ਮੈਂ ਤੈਨੂੰ ਤੇ ਆਪਣੀਆਂ ਕੁੜੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦੇਵਾਂਗਾ। ਹਜੇ ਹੁਣੇ ਮਨਵੀਰ ਨੇ ਇੰਨੀ ਵੱਡੀ ਕੀਮਤ ਦਾ ਘਰ ਜਗਰੂਪ ਦੇ ਹਵਾਲੇ ਕੀਤਾ ਸੀ, ਇਸ ਲਈ ਉਸਦੇ ਸਿਰ ਤੇ ਮਨਵੀਰ ਦੇ ਉਪਕਾਰ ਦਾ ਬੋਝ ਸਵਾਰ ਸੀ। ਪਰ ਸੱਸ ਨੇ ਜਿਵੇਂ ਹੀ ਉਸਨੂੰ ਦੇਖਿਆ ਕਿ ਉਹ ਮਨਵੀਰ ਨਾਲ ਪਿਆਰ ਨਾਲ ਗੱਲ ਕਰ ਰਿਹਾ ਹੈ, ਉਸਨੇ ਉਸੇ ਵੇਲੇ ਜਗਰੂਪ ਨੂੰ ਬਾਹਰ ਬੁਲਾ ਕੇ ਖਾਣਾ ਖਾਣ ਲਈ ਬਿਠਾ ਦਿੱਤਾ। ਮਨਵੀਰ ਚੁੱਪਚਾਪ ਅੰਦਰ ਬੈਠੀ ਰਹਿ ਗਈ। ਜਗਰੂਪ ਦੇ ਸਿੰਗਾਪੁਰ ਜਾਣ ਦੀ ਤਿਆਰੀ ਪੂਰੀ ਹੋ ਗਈ ਤੇ ਜਲਦ ਹੀ ਉਸਨੂੰ ਬੁਲਾਵਾ ਆ ਗਿਆ।
ਸਮਾਨ ਪੈਕ ਕਰਕੇ ਉਹ ਚਲਾ ਗਿਆ ਤੇ ਜਾਂਦੇ-ਜਾਂਦੇ ਉਸਨੇ ਮਨਵੀਰ ਨਾਲ ਵਾਅਦਾ ਕੀਤਾ ਕਿ ਉਹ ਜਲਦ ਪੈਸੇ ਕਮਾ ਕੇ ਭੇਜਣਾ ਸ਼ੁਰੂ ਕਰੂਗਾ ਤਾਂ ਕਿ ਜਦੋਂ ਆਪਣੀਆਂ ਤਿੰਨਾਂ ਕੁੜੀਆਂ ਦਾ ਚੰਗਾ ਭਵਿੱਖ ਬਣ ਜਾਵੇ। ਛੋਟੀਆਂ-ਛੋਟੀਆਂ ਕੁੜੀਆਂ ਆਪਣੇ ਪਾਪਾ ਨੂੰ ਜਾਂਦਿਆਂ ਹੋਇਆਂ ਦੇਖ ਕੇ ਮਾਂ ਦੀ ਚੁੰਨੀ ਦਾ ਲੜ ਫੜ ਕੇ ਖੜ੍ਹੀਆਂ ਸੀ ਤੇ ਕਹਿਣ ਲੱਗੀਆਂ, ਮੰਮੀ, ਪਾਪਾ ਕਿੱਥੇ ਜਾ ਰਹੇ ਹਨ? ਉਹ ਮਾਸੂਮੀਅਤ ਨਾਲ ਪੁੱਛ ਰਹੀਆਂ ਸੀ। ਮਨਵੀਰ ਬਸ ਹੰਝੂ ਪੀ ਕੇ ਰਹਿ ਗਈ। ਉਹ ਜਾਣਦੀ ਸੀ ਕਿ ਜਦੋਂ ਜਗਰੂਪ ਦੇ ਰਹਿੰਦੇ ਹੋਏ ਉਸ ਦੀ ਘਰ ਵਿੱਚ ਕੋਈ ਹੈਸੀਅਤ ਨਹੀਂ ਸੀ ਅਤੇ ਹੁਣ ਉਸ ਦੇ ਜਾਣ ਤੋਂ ਬਾਅਦ ਤਾਂ ਸੱਸ ਤੇ ਨਨਾਣਾਂ ਉਸ ਦਾ ਜਿਉਣਾ ਹਰਾਮ ਕਰ ਦੇਣਗੀਆਂ ਤੇ ਐਸੇ ਤਰ੍ਹਾਂ ਹੀ ਹੋਇਆ। ਸਾਰੇ ਘਰ ਦਾ ਕੰਮ ਵੈਸੇ ਵੀ ਮਨਵੀਰ ਤੋਂ ਕਰਵਾਇਆ ਜਾਂਦਾ ਸੀ। ਹੁਣ ਸੱਸ ਤੇ ਨਨਾਣਾਂ ਨੇ ਹਰ ਜਗ੍ਹਾ ਬਦਨਾਮ ਕਰਨਾ ਸ਼ੁਰੂ ਕਰ ਦਿੱਤਾ ਕਿ ਮਨਵੀਰ ਨੇ ਖੁਦ ਜਗਰੂਪ ਨੂੰ ਜ਼ਬਰਦਸਤੀ ਸਿੰਗਾਪੁਰ ਭੇਜਿਆ ਹੈ ਤਾਂ ਕਿ ਉਹ ਪੈਸੇ ਕਮਾ ਕੇ ਭੇਜੇ, ਕਿਉਂਕਿ ਉਸ ਦੀਆਂ ਇੱਛਾਵਾਂ ਇੱਥੋਂ ਦੀ ਕਮਾਈ ਨਾਲ ਪੂਰੀਆਂ ਨਹੀਂ ਹੋ ਰਹੀਆਂ ਸੀ। ਜੋ ਵੀ ਸੁਣਦਾ, ਮਨਵੀਰ ਨੂੰ ਬੁਰਾ ਭਲਾ ਕਹਿਣ ਲੱਗ ਜਾਂਦਾ। ਗੁਆਂਢ ਵਿੱਚ ਜੋ ਵੀ ਕੋਈ ਆਉਂਦਾ, ਮਨਵੀਰ ਦੀ ਸੱਸ ਉਹਨਾਂ ਦੇ ਸਾਹਮਣੇ ਰੋਣ ਧੋਣ ਲੱਗ ਜਾਂਦੀ। ਤਿੰਨ-ਤਿੰਨ ਕੁੜੀਆਂ ਪੈਦਾ ਕਰਕੇ ਸਾਡੇ ਸਾਹਮਣੇ ਰੱਖ ਦਿੱਤੀਆਂ। ਕੌਣ ਇਹਨਾਂ ਨੂੰ ਪੜ੍ਹਾਵੇ ਲਿਖਾਵੇਗਾ ਤੇ ਇਹਨਾਂ ਦੇ ਵਿਆਹ ਕਰੇਗਾ? ਲੱਖਾਂ ਦਾ ਦਹੇਜ ਦੇਣਾ ਕਿਤੇ ਸੌਖਾ ਕੰਮ ਹੈ? ਮਨਵੀਰ ਦੀ ਸੱਸ ਕਹਿੰਦੀ ਜਾਂਦੀ ਤੇ ਅੱਗੋਂ ਮਨਵੀਰ ਸਿਰ ਹਿਲਾਉਂਦੀ ਰਹਿੰਦੀ, ਵਿਚਾਰੀ ਸ਼ਰਮਿੰਦਾ ਹੁੰਦੀ ਰਹਿੰਦੀ। ਹੁਣ ਤਾਂ ਕੁੜੀਆਂ ਵੀ ਵੱਡੀਆਂ ਹੋ ਰਹੀਆਂ ਸੀ। ਉਹ ਸਾਰੀਆਂ ਗੱਲਾਂ ਸਮਝਦੀਆਂ ਸੀ ਤੇ ਹੈਰਾਨੀ ਨਾਲ ਮਾਂ ਨੂੰ ਪੁੱਛਦੀਆਂ, ਮੰਮੀ, ਕੀ ਅਸੀਂ ਬੋਝ ਹਾਂ? ਬੋਝ ਕੀ ਹੁੰਦਾ ਹੈ? ਦਾਦੀ ਸਾਨੂੰ ਇਸ ਤਰ੍ਹਾਂ ਕਿਉਂ ਕਹਿੰਦੀ ਹੈ? ਮਨਵੀਰ ਵਿਚਾਰੀ ਹੋਰ ਕੀ ਕਹਿੰਦੀ, ਚੁੱਪ ਹੋ ਜਾਂਦੀ। ਪਹਿਲੇ ਮਹੀਨੇ ਤੋਂ ਜਗਰੂਪ ਨੂੰ ਕੋਈ ਕੰਮ ਨਾ ਮਿਲਿਆ, ਪਰ ਦੂਜੇ ਮਹੀਨੇ ਉਸ ਦੀ ਚੰਗੀ ਨੌਕਰੀ ਲੱਗ ਗਈ। ਹੁਣ ਉਸ ਨੇ ਹਰ ਮਹੀਨੇ ਚੰਗੇ ਪੈਸੇ ਭੇਜਣੇ ਸ਼ੁਰੂ ਕਰ ਦਿੱਤੇ, ਪਰ ਪਰੇਸ਼ਾਨੀ ਇਹ ਸੀ ਕਿ ਸਾਰੇ ਪੈਸੇ ਸੱਸ ਦੇ ਅਕਾਊਂਟ ਵਿੱਚ ਆਉਂਦੇ ਸੀ। ਜਗਰੂਪ ਦੇ ਜਾਣ ਤੋਂ ਪਹਿਲਾਂ ਸੱਸ ਨੇ ਆਪਣਾ ਅਕਾਊਂਟ ਬੈਂਕ ਵਿੱਚ ਖੁਲ੍ਹਵਾ ਲਿਆ ਸੀ। ਇੱਕ ਦਿਨ ਮਨਵੀਰ ਕਹਿੰਦੀ, ਮੰਮੀ, ਮੈਨੂੰ ਕੁਝ ਪੈਸੇ ਦੇ ਦਿਓ, ਮੈਂ ਕੁੜੀਆਂ ਦੀ ਐਡਮਿਸ਼ਨ ਕਰਵਾਉਣੀ ਹੈ ਸਕੂਲ ਵਿੱਚ। ਜਗਰੂਪ ਨੇ ਇਸ ਮਹੀਨੇ ਚੰਗੇ ਖਾਸੇ ਪੈਸੇ ਭੇਜੇ ਸੀ। ਮਨਵੀਰ ਨੇ ਆਪਣੀ ਸੱਸ ਨੂੰ ਕਿਹਾ ਤਾਂ ਉਸ ਦੀ ਸੱਸ ਕਹਿੰਦੀ, ਤੂੰ ਕੀ ਕਰਨਾ ਹੈ ਕੁੜੀਆਂ ਦਾ ਸਕੂਲ ਵਿੱਚ ਐਡਮਿਸ਼ਨ ਕਰਵਾ ਕੇ, ਕੱਲ੍ਹ ਨੂੰ ਉਹਨਾਂ ਨੇ ਦੂਜੇ ਘਰ ਹੀ ਚਲੀਆਂ ਜਾਣਾ ਹੈ। ਪੜ੍ਹਾਈ ਲਿਖਾਈ 'ਤੇ ਜਿੰਨਾ ਪੈਸਾ ਖਰਚ ਕਰੇਂਗੀ, ਉਹ ਸਾਰਾ ਬੇਕਾਰ ਹੋ ਜਾਵੇਗਾ। ਉਹ ਦੋ ਟਾਈਮ ਦੀ ਰੋਟੀ ਖਾ ਰਹੀਆਂ ਨੇ, ਇੰਨਾ ਹੀ ਬਹੁਤ ਹੈ। ਕੋਈ ਜ਼ਰੂਰਤ ਨਹੀਂ ਇਹਨਾਂ ਨੂੰ ਚੰਗੇ ਸਕੂਲਾਂ ਵਿੱਚ ਪੜ੍ਹਾਉਣ ਦੀ। ਜੇ ਜ਼ਿਆਦਾ ਦਿਲ ਚਾਹ ਰਿਹਾ ਹੈ ਤਾਂ ਜਾ ਕੇ ਸਰਕਾਰੀ ਸਕੂਲ ਵਿੱਚ ਨਾਂ ਦਾਖਲ ਕਰਵਾ ਦੇ, ਮੇਰੇ ਕੋਲ ਕੋਈ ਪੈਸਾ ਨਹੀਂ। ਸੱਸ ਨੇ ਮਨ੍ਹਾ ਕੀਤਾ ਤਾਂ ਮਨਵੀਰ ਹੱਕੀ-ਬੱਕੀ ਰਹਿ ਗਈ। ਉਸ ਨੂੰ ਯਾਦ ਆਇਆ ਕਿ ਸੱਸ ਨੇ ਤਾਂ ਉਸ ਦੀ ਮਾਂ ਦੇ ਘਰ ਦਾ ਕਿਰਾਇਆ ਭਰਨ ਦੀ ਹਾਮੀ ਭਰੀ ਸੀ। ਕਹਿੰਦੀ, ਮੰਮੀ ਜੀ, ਪਰ ਕੁੜੀਆਂ ਨੂੰ ਪੜ੍ਹਾਉਣਾ ਜ਼ਰੂਰੀ ਹੈ ਅਤੇ ਜਗਰੂਪ ਨੇ ਕਿਹਾ ਸੀ ਕਿ ਉਹ ਇਹਨਾਂ ਲਈ ਪੈਸੇ ਭੇਜੂਗਾ। ਮਨਵੀਰ ਨੇ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਤਾਂ ਵੱਡੀ ਨਨਾਣ ਅੰਦਰ ਆ ਗਈ। ਕਹਿੰਦੀ, ਜਗਰੂਪ ਦਾ ਨਾਮ ਲੈਣ ਦੀ ਕੋਸ਼ਿਸ਼ ਨਾ ਕਰ, ਉਹ ਤਾਂ ਜਦੋਂ ਦਾ ਗਿਆ ਹੈ ਉਸਨੇ ਤੇਰੇ ਨਾਲ ਗੱਲ ਤੱਕ ਨਹੀਂ ਕੀਤੀ। ਉਹ ਤੇਰੇ ਤੇ ਤੇਰੀਆਂ ਕੁੜੀਆਂ ਤੋਂ ਜਾਨ ਛੁਡਵਾ ਕੇ ਗਿਆ ਹੈ। ਸਮਝ ਕਿਉਂ ਨਹੀਂ ਆਉਂਦਾ ਤੈਨੂੰ? ਵੱਡੀ ਨਨਾਣ ਨੇ ਕਿਹਾ ਤਾਂ ਮਨਵੀਰ ਚੁੱਪ ਹੋ ਗਈ।
ਇਹ ਗੱਲ ਤਾਂ ਸੱਚ ਸੀ, ਜਦੋਂ ਦਾ ਜਗਰੂਪ ਇੱਥੋਂ ਗਿਆ ਸੀ, ਉਸਨੇ ਮਨਵੀਰ ਨੂੰ ਕੋਈ ਫ਼ੋਨ ਨਹੀਂ ਕੀਤਾ ਸੀ। ਵੈਸੇ ਵੀ ਉਹ ਬਸ ਇਹੋ ਜਿਹਾ ਬੰਦਾ ਹੀ ਸੀ। ਸੱਸ ਤੇ ਨਨਾਣਾਂ ਹੁਣ ਆਪਸ ਵਿੱਚ ਬੈਠ ਕੇ ਇਸ ਮਹੀਨੇ ਹੋਣ ਵਾਲੇ ਖਰਚੇ ਦਾ ਹਿਸਾਬ ਲਗਾ ਰਹੀਆਂ ਸੀ। ਇਸ ਖਰਚੇ ਵਿੱਚ ਮਨਵੀਰ ਦੀਆਂ ਕੁੜੀਆਂ ਲਈ ਕੋਈ ਪੈਸਾ ਨਹੀਂ ਸੀ। ਮਨਵੀਰ ਦੇ ਕੋਲ ਮੋਬਾਈਲ ਫ਼ੋਨ ਨਹੀਂ ਸੀ। ਉਹ ਜਾਣਦੀ ਸੀ ਕਿ ਸੱਸ ਉਸ ਨੂੰ ਜਗਰੂਪ ਨਾਲ ਗੱਲ ਕਰਨ ਨਹੀਂ ਦੇਵੇਗੀ, ਇਸ ਲਈ ਗੁਆਂਢ ਦੇ ਘਰ ਚਲੀ ਗਈ। ਉੱਥੋਂ ਮੋਬਾਈਲ ਲੈ ਕੇ ਉਸਨੇ ਜਗਰੂਪ ਦਾ ਨੰਬਰ ਮਿਲਾਇਆ। ਕੁਝ ਦੇਰ ਤੱਕ ਬੈਲ ਜਾਂਦੀ ਰਹੀ ਤੇ ਫਿਰ ਜਗਰੂਪ ਨੇ ਫ਼ੋਨ ਚੱਕ ਲਿਆ। ਉਹ ਥੱਕਿਆ ਹੋਇਆ ਸੀ। ਮਨਵੀਰ ਨੇ ਕਿਹਾ, ਜਗਰੂਪ, ਮੈਂ ਮਨਵੀਰ ਗੱਲ ਕਰ ਰਹੀ ਹਾਂ। ਮੈਨੂੰ ਕੁੜੀਆਂ ਦੀ ਪੜ੍ਹਾਈ ਲਈ ਕੁਝ ਪੈਸੇ ਚਾਹੀਦੇ ਹਨ। ਮੰਮੀ ਜੀ ਮੈਨੂੰ ਪੈਸੇ ਨਹੀਂ ਦੇ ਰਹੀ, ਤੁਸੀਂ ਮੈਨੂੰ ਅਲੱਗ ਪੈਸੇ ਭੇਜ ਦਿਆ ਕਰੋ ਤਾਂ ਕਿ ਮੈਂ ਇਹਨਾਂ ਨੂੰ ਸਕੂਲ ਭੇਜ ਸਕਾਂ। ਮਨਵੀਰ ਨੇ ਜਗਰੂਪ ਨੂੰ ਕਿਹਾ ਤਾਂ ਅੱਗੋਂ ਸ਼ਾਇਦ ਉਹ ਡਿਊਟੀ ਕਰਕੇ ਆਇਆ ਹੋਇਆ ਸੀ, ਥੱਕਿਆ ਹੋਇਆ ਸੀ। ਕਹਿੰਦਾ, ਯਾਰ ਤੁਹਾਡੀ ਸਾਰਿਆਂ ਦੀ ਪੈਸੇ ਦੀ ਡਿਮਾਂਡ ਹੀ ਖਤਮ ਨਹੀਂ ਹੁੰਦੀ। ਮੈਂ ਇੱਥੇ ਜਾਨਵਰਾਂ ਦੀ ਤਰ੍ਹਾਂ ਕੰਮ ਕਰਕੇ ਤੁਹਾਨੂੰ ਪੈਸੇ ਭੇਜਦਾ ਹਾਂ, ਪਰ ਤੁਹਾਡਾ ਤਾਂ ਲਾਲਚ ਦਾ ਪੇਟ ਭਰ ਹੀ ਨਹੀਂ ਰਿਹਾ। ਤੈਨੂੰ ਹੋਰ ਪੈਸੇ ਚਾਹੀਦੇ ਨੇ? ਹਜੇ ਦੋ ਦਿਨ ਪਹਿਲਾਂ ਤੂੰ ਮਾਂ ਨੂੰ ਕਹਿ ਕੇ ਪੈਸੇ ਮੰਗਵਾਏ ਸੀ ਕਿ ਕੁੜੀਆਂ ਦੇ ਲਈ ਕੱਪੜੇ ਲਿਆਉਣੇ ਹਨ। ਇਹ ਕੁੜੀਆਂ ਤਾਂ ਮੇਰੇ ਲਈ ਮੁਸੀਬਤ ਬਣ ਗਈਆਂ ਨੇ। ਨਾ ਉੱਥੇ ਸਕੂਨ ਤੇ ਨਾ ਹੀ ਇੱਥੇ ਸਕੂਨ। ਹੁਣ ਤੂੰ ਮੈਨੂੰ ਫ਼ੋਨ ਨਾ ਕਰ, ਮੇਰੇ ਕੋਲ ਕੋਈ ਪੈਸਾ ਨਹੀਂ ਤੈਨੂੰ ਤੇ ਤੇਰੀਆਂ ਕੁੜੀਆਂ ਨੂੰ ਪਾਲਣ ਲਈ। ਜਗਰੂਪ ਨੇ ਫੱਟ ਕਰਕੇ ਫ਼ੋਨ ਕੱਟ ਦਿੱਤਾ। ਮਨਵੀਰ ਹੱਕੀ-ਬੱਕੀ ਮੋਬਾਈਲ ਵੱਲ ਦੇਖਣ ਲੱਗੀ। ਇਸ ਤਰ੍ਹਾਂ ਤਾਂ ਕਦੇ ਹੋਇਆ ਹੀ ਨਹੀਂ ਸੀ। ਉਸਨੇ ਤਾਂ ਕਦੇ ਸੱਸ ਨੂੰ ਕਹਿ ਕੇ ਪੈਸੇ ਮੰਗਵਾਏ ਹੀ ਨਹੀਂ ਸੀ। ਮਨਵੀਰ ਜਦੋਂ ਵਾਪਸ ਆਈ ਤਾਂ ਇਹ ਦੇਖ ਕੇ ਉਸਦੇ ਪੈਰ ਦਰਵਾਜ਼ੇ 'ਤੇ ਹੀ ਰੁਕ ਗਏ, ਕਿਉਂਕਿ ਉਸਦੀ ਸੱਸ ਕਿਸੇ ਨਾਲ ਫ਼ੋਨ ਉੱਤੇ ਗੱਲ ਕਰ ਰਹੀ ਸੀ। ਮਨਵੀਰ ਦਰਵਾਜ਼ਾ ਖੋਲ੍ਹ ਕੇ ਅੰਦਰ ਆਈ ਤਾਂ ਉਸਦੀ ਸੱਸ ਨੇ ਕਿਹਾ, ਆ ਗਈ ਤੇਰੀ ਪਤਨੀ, ਪਤਾ ਨਹੀਂ ਕਿਸ ਦੇ ਘਰ ਜਾ ਕੇ ਤੈਨੂੰ ਮੇਰੀਆਂ ਸ਼ਿਕਾਇਤਾਂ ਲਗਾਉਂਦੀ ਫਿਰਦੀ ਹੈ। ਮਨਵੀਰ ਨੇ ਇੱਕ ਝਟਕੇ ਨਾਲ ਪਲਟ ਕੇ ਦੇਖਿਆ। ਜਗਰੂਪ ਨੇ ਉਸਦਾ ਫ਼ੋਨ ਕੱਟਣ ਦੇ ਬਾਅਦ ਆਪਣੀ ਮਾਂ ਨੂੰ ਫ਼ੋਨ ਲਗਾ ਦਿੱਤਾ ਸੀ। ਉਸਨੂੰ ਬਹੁਤ ਦੁੱਖ ਹੋਇਆ, ਪਰ ਉਸਨੇ ਕੁਝ ਨਹੀਂ ਕਿਹਾ ਤੇ ਚੁੱਪਚਾਪ ਰਸੋਈ ਵਿੱਚ ਚਲੀ ਗਈ। ਨਨਾਣ ਨੇ ਆ ਕੇ ਹੁਕਮ ਦੇ ਦਿੱਤਾ ਕਿ ਆਲੂ ਬੈਂਗਣੀ ਦੀ ਸਬਜ਼ੀ ਬਣਾ ਲੈ। ਉਹ ਚੁੱਪਚਾਪ ਖਾਣਾ ਬਣਾਉਣ ਲੱਗੀ। ਕੁੜੀਆਂ ਗੰਦੇ ਕੱਪੜਿਆਂ ਵਿੱਚ ਘਰੋਂ ਬਾਹਰ ਖੇਡ ਖੇਡ ਰਹੀਆਂ ਸੀ। ਮਨਵੀਰ ਦੇ ਦਿਲ ਨੂੰ ਕੁਝ ਹੋਣ ਲੱਗਿਆ ਕਿ ਇਹਨਾਂ ਦਾ ਪਿਓ ਇਹਨਾਂ ਦੀ ਪੜ੍ਹਾਈ ਲਈ ਇੱਕ ਰੁਪਈਆ ਵੀ ਖਰਚ ਕਰਨ ਨੂੰ ਤਿਆਰ ਨਹੀਂ ਸੀ, ਪਰ ਘਰ ਵਿੱਚ ਵੰਨ-ਸੁਵੰਨੇ ਖਾਣੇ ਬਣ ਰਹੇ ਨੇ। ਤਿੰਨੇ ਨਨਾਣਾਂ ਆਏ ਦਿਨ ਸ਼ਾਪਿੰਗ ਕਰਨ ਚਲੀਆਂ ਜਾਂਦੀਆਂ। ਸੱਸ ਵੀ ਆਪਣੇ ਲਈ ਇੰਨੇ ਸਾਰੇ ਡਰਾਈ ਫਰੂਟ ਲੈ ਕੇ ਆਈ ਸੀ। ਮਨਵੀਰ ਦਾ ਦਿਲ ਖੂਨ ਦੇ ਹੰਝੂ ਪੀਣ ਲੱਗਿਆ, ਪਰ ਉਹ ਸਭ ਸਹਿਣ ਕਰਕੇ ਕੰਮ ਕਰਦੀ ਰਹੀ। ਜਦੋਂ ਪਤੀ ਹੀ ਉਸ ਦੇ ਨਾਲ ਨਹੀਂ ਸੀ ਤਾਂ ਉਹ ਕਿਸ ਨੂੰ ਆਪਣੀ ਸ਼ਿਕਾਇਤ ਕਰਦੀ। ਬਜ਼ੁਰਗ ਮਾਂ ਨੂੰ ਤਾਂ ਉਸਨੇ ਖੁਦ ਹੀ ਦਰ-ਬਦਰ ਕਰ ਦਿੱਤਾ ਸੀ ਆਪਣੇ ਪਤੀ ਅਤੇ ਸੱਸ ਦੀਆਂ ਗੱਲਾਂ ਵਿੱਚ ਆ ਕੇ। ਅਗਲੇ ਦਿਨ ਸੱਸ ਸਵੇਰੇ-ਸਵੇਰੇ ਉੱਠੀ ਤਾਂ ਉਸਨੇ ਮਨਵੀਰ ਨੂੰ ਕਿਹਾ, ਸਾਹਮਣੇ ਦਰਜੀ ਦੀ ਦੁਕਾਨ ਖੁੱਲ੍ਹੀ ਹੈ, ਉਸਦੀ ਦੁਕਾਨ 'ਤੇ ਮੈਂ ਤੇਰੀਆਂ ਤਿੰਨੇ ਨਨਾਣਾਂ ਦੇ ਸੂਟ ਦੇ ਕੇ ਆਈ ਸੀ ਸਿਉਣ ਲਈ, ਜਾ ਕੇ ਲੈ ਕੇ ਆ, ਆਪਣੇ ਮੁਹੱਲੇ ਵਿੱਚ ਵਿਆਹ ਹੈ ਨਾ, ਉਹਨਾਂ ਨੇ ਪਾ ਕੇ ਜਾਣਾ ਹੈ। ਮਨਵੀਰ ਨੇ ਚੁੱਪਚਾਪ ਵੱਡੀ ਕੁੜੀ ਦਾ ਹੱਥ ਫੜਿਆ ਤੇ ਚਲੀ ਗਈ। ਖੁਦ ਉਸ ਦੇ ਆਪਣੇ ਕੱਪੜੇ ਬਹੁਤ ਖਰਾਬ ਹੋ ਰਹੇ ਸੀ। ਕੁੜੀ ਦੇ ਪੈਰਾਂ ਵਿੱਚ ਟੁੱਟੀਆਂ ਹੋਈਆਂ ਚੱਪਲਾਂ ਸੀ, ਪਰ ਸੱਸ ਨੂੰ ਇਹ ਸਭ ਨਜ਼ਰ ਕਿੱਥੇ ਆਉਂਦਾ ਸੀ।
ਪਿੱਛੋਂ ਸੱਸ ਨੇ ਜਦੋਂ ਦੇਖ ਲਿਆ ਕਿ ਮਨਵੀਰ ਚਲੀ ਗਈ ਹੈ ਤਾਂ ਉਸ ਨੇ ਉਸੇ ਵੇਲੇ ਜਗਰੂਪ ਨੂੰ ਫੋਨ ਲਗਾ ਦਿੱਤਾ ਤੇ ਕਹਿੰਦੀ, ਜਗਰੂਪ ਪੁੱਤ ਤੂੰ ਕਿਵੇਂ ਹੈ? ਮਾਂ ਨੇ ਬੜੇ ਪਿਆਰ ਨਾਲ ਕਿਹਾ। ਅੱਗੋਂ ਜਗਰੂਪ ਕੱਲ੍ਹ ਵਾਲੀ ਗੱਲ ਲਈ ਪਰੇਸ਼ਾਨ ਸੀ। ਕਹਿੰਦਾ, ਮਾਂ ਮੈਂ ਮਨਵੀਰ ਤੇ ਕੁੜੀਆਂ ਦੇ ਕਰਕੇ ਬਹੁਤ ਪਰੇਸ਼ਾਨ ਹਾਂ। ਉਹ ਆਏ ਦਿਨ ਇੰਨੇ ਪੈਸੇ ਮੰਗਵਾਉਂਦੀਆਂ ਨੇ, ਪਰ ਤੂੰ ਹਰ ਵਕਤ ਇਹੀ ਕਹਿੰਦੀ ਏਂ ਕਿ ਉਹਨਾਂ ਦੇ ਖਰਚੇ ਘਟ ਨਹੀਂ ਰਹੇ। ਮੈਨੂੰ ਸਮਝ ਨਹੀਂ ਆਉਂਦਾ ਮੈਂ ਕੀ ਕਰਾਂ। ਮੈਂ ਡਬਲ ਡਿਊਟੀ ਕਰਦਾ ਹਾਂ, ਫਿਰ ਵੀ ਕੁਝ ਪੈਸੇ ਨਹੀਂ ਬਚ ਬਚਾ ਪਾ ਰਿਹਾ। ਸਾਰੀ ਉਮਰ ਤਾਂ ਇੱਥੇ ਨਹੀਂ ਰਹਿ ਸਕਦਾ ਨਾ। ਜਗਰੂਪ ਨੇ ਕਿਹਾ ਤਾਂ ਮਾਂ ਮੁਸਕਰਾ ਕੇ ਕਹਿੰਦੀ, ਬਸ ਬੇਟਾ, ਇਸ ਲਈ ਤੈਨੂੰ ਅੱਜ ਫੋਨ ਕੀਤਾ ਸੀ। ਭਲਾ ਤੂੰ ਕਿਹੜਾ ਠੇਕਾ ਲਿਆ ਹੈ ਤਿੰਨ ਤਿੰਨ ਕੁੜੀਆਂ ਨੂੰ ਪਾਲਣ ਦਾ, ਤੇ ਉਹਨਾਂ ਨੂੰ ਵਿਆਹੁਣ ਦੇ ਲਈ ਕੱਲ੍ਹ ਨੂੰ ਲੱਖਾਂ ਰੁਪਈਆਂ ਦਾ ਦਹੇਜ ਦੇਣਾ ਪਵੇਗਾ, ਤੇ ਰੱਬ ਨਾ ਕਰੇ ਜੇ ਕੋਈ ਘਰੋਂ ਭੱਜ ਗਈ ਤਾਂ ਤੇਰੀ ਕਿੰਨੀ ਬਦਨਾਮੀ ਹੋਵੇਗੀ, ਸਾਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਚੰਗਾ ਹੈ ਕਿ ਇਸ ਕਲਮੂਹੀ ਨੂੰ ਤਲਾਕ ਦੇ ਦੇ, ਜਿਸ ਨੇ ਅੱਜ ਤੱਕ ਤੈਨੂੰ ਇੱਕ ਪੁੱਤ ਨਹੀਂ ਦਿੱਤਾ, ਤੇ ਤੂੰ ਦੂਜਾ ਵਿਆਹ ਕਰਵਾ ਲੈ। ਇਹ ਤਾਂ ਤੈਨੂੰ ਪੁੱਤ ਦੇ ਨਹੀਂ ਸਕਦੀ। ਮਾਂ ਦੀ ਗੱਲ ਤੇ ਜਗਰੂਪ ਹੈਰਾਨ ਹੋ ਗਿਆ, ਪਰ ਮਾਂ ਦੀ ਗੱਲ ਕੁਝ ਕੁਝ ਉਸਦੇ ਦਿਲ ਨੂੰ ਲੱਗ ਗਈ। ਰੁਪਈਆ ਪੈਸਾ ਆ ਗਿਆ ਸੀ, ਹੁਣ ਢਲਦੀ ਉਮਰ ਦੀ ਪਤਨੀ ਉਸਨੂੰ ਵੈਸੇ ਵੀ ਚੰਗੀ ਨਹੀਂ ਲੱਗ ਰਹੀ ਸੀ ਤੇ ਉਂਝ ਵੀ ਸ਼ੁਰੂ ਤੋਂ ਹੀ ਮਨਵੀਰ ਦੇ ਨਾਲ ਉਸਦਾ ਦਿਲ ਨਹੀਂ ਮਿਲਿਆ ਸੀ। ਜਗਰੂਪ ਨੇ ਕੁਝ ਸਮਾਂ ਗੱਲ ਘੁਮਾਈ, ਪਰ ਫਿਰ ਆਖਰ ਮੰਨ ਹੀ ਗਿਆ। ਮਨਵੀਰ ਘਰ ਆਈ ਤਾਂ ਸੱਸ ਮੁਸਕਰਾ ਰਹੀ ਸੀ। ਤਿੰਨੇ ਨਣਾਨਾਂ ਵੀ ਉਸ ਦੇ ਆਸੇ-ਪਾਸੇ ਬੈਠੀਆਂ ਖੁਸ਼ ਹੋ ਰਹੀਆਂ ਸੀ ਤੇ ਆਉਂਦੀ ਮਨਵੀਰ ਨੂੰ ਦੇਖ ਰਹੀਆਂ ਸੀ। ਜਦੋਂ ਮਨਵੀਰ ਕੋਲ ਆਈ ਤਾਂ ਉਸ ਦੀ ਸੱਸ ਕਹਿਣ ਲੱਗੀ, ਚੱਲ ਮਨਵੀਰ ਆਪਣਾ ਸਮਾਨ ਬੰਨ੍ਹ ਤੇ ਇੱਥੋਂ ਚੱਲਦੀ ਬਣ, ਮੇਰਾ ਪੁੱਤ ਤਾਂ ਤੈਨੂੰ ਤਲਾਕ ਦੇਣ ਵਾਲਾ ਹੈ। ਸੱਸ ਨੇ ਬੜੇ ਆਰਾਮ ਨਾਲ ਕਿਹਾ। ਮਨਵੀਰ ਹੈਰਾਨ ਰਹਿ ਗਈ। ਉਹ ਸੋਚਣ ਲੱਗੀ ਕਿ ਹਜੇ ਤਾਂ ਮੈਂ ਇਹਨਾਂ ਦਾ ਹੁਣੇ ਕੰਮ ਕਰਕੇ ਆ ਰਹੀ ਹਾਂ, ਤੇ ਉਸਨੇ ਕਿਹਾ, ਮੰਮੀ ਜੀ ਇਹ ਤੁਸੀਂ ਕੀ ਕਹਿ ਰਹੇ ਹੋ? ਉਸਨੇ ਘਬਰਾ ਕੇ ਪੁੱਛਿਆ ਤਾਂ ਉਸਦੇ ਫੋਨ ਤੇ ਦੁਬਾਰਾ ਫੋਨ ਆਉਣ ਲੱਗਿਆ। ਸੱਸ ਨੇ ਕਾਲ ਰਿਸੀਵ ਕਰਕੇ ਸਪੀਕਰ ਔਨ ਕੀਤਾ ਤੇ ਝੱਟ ਨਾਲ ਮਨਵੀਰ ਦੇ ਹੱਥ ਵਿੱਚ ਫੜਾ ਦਿੱਤਾ। ਮਨਵੀਰ ਨੇ ਘਬਰਾ ਕੇ ਪੁੱਛਿਆ, ਜਗਰੂਪ ਤੁਸੀਂ ਇਹ ਕੀ ਕਹਿ ਰਹੇ ਹੋ? ਮੇਰਾ ਤੇ ਮੇਰੀਆਂ ਕੁੜੀਆਂ ਦਾ ਕੀ ਹੋਵੇਗਾ? ਪਰ ਦੂਜੇ ਪਾਸੇ ਜਗਰੂਪ ਤਾਂ ਕੁਆਰੀ ਤੇ ਘੱਟ ਉਮਰ ਦੀ ਕੁੜੀ ਨਾਲ ਵਿਆਹ ਕਰਨ ਦੇ ਸੁਪਨੇ ਸਜਾ ਰਿਹਾ ਸੀ। ਉਸਨੇ ਮਨਵੀਰ ਦੀ ਇੱਕ ਨਾ ਸੁਣੀ ਤੇ ਕਹਿੰਦਾ, ਮੈਂ ਵਕੀਲ ਨਾਲ ਗੱਲ ਕਰ ਲਈ ਹੈ। ਉਹ ਅੱਜ ਹੀ ਤੈਨੂੰ ਤਲਾਕ ਦੇ ਪੇਪਰ ਦੇ ਜਾਵੇਗਾ, ਚੁੱਪਚਾਪ ਸਾਈਨ ਕਰ ਦੇਣਾ। ਮਨਵੀਰ ਘਬਰਾ ਕੇ ਉੱਥੇ ਜ਼ਮੀਨ ਤੇ ਬੈਠ ਗਈ। ਮੋਬਾਈਲ ਉਸਦੇ ਹੱਥੋਂ ਛੁੱਟ ਕੇ ਡਿੱਗ ਪਿਆ। ਨਾ ਜਾਣੇ ਕਿੰਨੀ ਦੇਰ ਤੱਕ ਉਹ ਰੋਂਦੀ ਰਹੀ ਤੇ ਸੱਸ ਦੇ ਅੱਗੇ ਮਿੰਨਤਾਂ ਤਰਲੇ ਕਰਦੀ ਰਹੀ ਕਿ ਉਸਦੇ ਨਾਲ ਇਸ ਤਰ੍ਹਾਂ ਨਾ ਕਰੋ, ਪਰ ਹੁਣ ਕੀ ਹੋ ਸਕਦਾ ਸੀ। ਓਨੇ ਚਿਰ ਨੂੰ ਦਰਵਾਜ਼ੇ ਤੇ ਵਕੀਲ ਵੀ ਆ ਗਿਆ ਤੇ ਸੱਸ ਤੇ ਨਨਾਣਾਂ ਨੇ ਜ਼ਬਰਦਸਤੀ ਉਸ ਤੋਂ ਸਾਈਨ ਕਰਵਾ ਲਏ। ਤਿੰਨੇ ਕੁੜੀਆਂ ਪਰੇਸ਼ਾਨ ਸੀ ਤੇ ਆਪਣੀ ਮਾਂ ਦੀ ਹਾਲਤ ਦੇਖ ਰਹੀਆਂ ਸੀ। ਮਨਵੀਰ ਦੀ ਸੱਸ ਤੇ ਉਸ ਦੀਆਂ ਤਿੰਨੇ ਨਨਾਣਾਂ ਨੇ ਧੱਕੇ ਮਾਰ ਕੇ ਮਨਵੀਰ ਨੂੰ ਤੇ ਉਸ ਦੀਆਂ ਕੁੜੀਆਂ ਨੂੰ ਘਰੋਂ ਕੱਢ ਦਿੱਤਾ। ਆਪਣੇ ਮਾਂ-ਪਿਓ ਦਾ ਘਰ ਤਾਂ ਉਸਨੇ ਪਹਿਲਾਂ ਹੀ ਵੇਚ ਦਿੱਤਾ ਸੀ, ਹੁਣ ਉਸਦੇ ਕੋਲ ਰਹਿਣ ਦਾ ਕੋਈ ਟਿਕਾਣਾ ਨਹੀਂ ਸੀ। ਉਸਦੇ ਹੱਥ ਵਿੱਚ ਉਹੀ ਕੁਝ ਪੈਸੇ ਸੀ ਜੋ ਦਰਜੀ ਦੀ ਦੁਕਾਨ ਤੋਂ ਉਸਨੂੰ ਵਾਪਸ ਮਿਲੇ ਸੀ।
ਤਿੰਨਾਂ ਕੁੜੀਆਂ ਨੂੰ ਆਪਣੇ ਨਾਲ ਲੈ ਕੇ ਮਨਵੀਰ ਜਾਣ ਲੱਗੀ। ਉਸ ਨੂੰ ਆਪਣੀ ਇੱਕ ਸਹੇਲੀ ਦਾ ਘਰ ਯਾਦ ਆਇਆ। ਉਹ ਚੁੱਪਚਾਪ ਉੱਥੇ ਜਾ ਪਹੁੰਚੀ। ਸਹੇਲੀ ਵਿਆਹੀ ਹੋਈ ਸੀ ਤੇ ਬੱਚਿਆਂ ਵਾਲੀ ਸੀ। ਉਸ ਨੇ ਮਨਵੀਰ ਨੂੰ ਆਪਣੇ ਦਰਵਾਜ਼ੇ 'ਤੇ ਦੇਖਿਆ ਤੇ ਹੈਰਾਨ ਰਹਿ ਗਈ। ਉਸ ਨੇ ਮਨਵੀਰ ਨੂੰ ਆਪਣੇ ਘਰੇ ਸ਼ਰਨ ਦੇਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਉਹ ਆਪਣੇ ਪਤੀ ਦੇ ਸਾਹਮਣੇ ਕਿਸੇ ਦੂਜੀ ਔਰਤ ਨੂੰ ਨਹੀਂ ਲਿਆਉਣਾ ਚਾਹੁੰਦੀ ਸੀ, ਪਰ ਉਸ ਨੇ ਮਨਵੀਰ ਦੀ ਇੰਨੀ ਮਦਦ ਕੀਤੀ ਕਿ ਆਪਣੇ ਘਰ ਦੇ ਨਾਲ ਖਾਲੀ ਪਏ ਇੱਕ ਪਲਾਟ ਵਿੱਚ ਰਹਿਣ ਦੀ ਉਸ ਨੂੰ ਇਜਾਜ਼ਤ ਦੇ ਦਿੱਤੀ, ਜਿੱਥੇ ਇੱਕ ਟੁੱਟਾ ਜਿਹਾ ਕਮਰਾ ਬਣਾ ਹੋਇਆ ਸੀ। ਮਨਵੀਰ ਆਪਣੀਆਂ ਕੁੜੀਆਂ ਨੂੰ ਲੈ ਕੇ ਉੱਥੇ ਰਹਿਣ ਲੱਗੀ। ਦਿਨ ਰਾਤ ਉਸ ਦੀਆਂ ਕੁੜੀਆਂ ਮਾਂ ਨੂੰ ਰੋਂਦੀ ਹੋਈ ਨੂੰ ਦੇਖਦੀਆਂ, ਪਰ ਉਹ ਆਪਣੀ ਮਾਂ ਦੀ ਕੋਈ ਮਦਦ ਨਹੀਂ ਕਰ ਸਕਦੀਆਂ ਸੀ, ਕਿਉਂਕਿ ਉਹ ਤਿੰਨੇ ਬਹੁਤ ਛੋਟੀਆਂ ਸੀ। ਮੌਸਮ ਬਦਲਦੇ ਰਹੇ। ਸਿੰਗਾਪੁਰ ਵਿੱਚ ਬਹੁਤ ਸਾਰਾ ਪੈਸਾ ਕਮਾ ਕੇ ਜਗਰੂਪ ਘਰ ਵਾਪਸ ਆ ਗਿਆ। ਮਾਂ ਨੇ ਉਸ ਦੇ ਲਈ ਕੁਆਰੀ ਕੁੜੀ ਦੀ ਤਲਾਸ਼ ਕਰ ਰੱਖੀ ਸੀ। ਜਦੋਂ ਪੈਸਾ ਹੱਥ ਵਿੱਚ ਹੋਵੇ, ਉਦੋਂ ਸਭ ਕੁਝ ਹੋ ਹੀ ਜਾਂਦਾ ਹੈ। ਛੋਟੀ ਉਮਰ ਦੀ ਖੂਬਸੂਰਤ ਪਤਨੀ ਮਿਲ ਜਾਣ ਕਰਕੇ ਜਗਰੂਪ ਬਹੁਤ ਖੁਸ਼ ਸੀ। ਉਸ ਨੂੰ ਮਨਵੀਰ ਅਤੇ ਆਪਣੀਆਂ ਤਿੰਨਾਂ ਕੁੜੀਆਂ ਦੀ ਕਦੇ ਯਾਦ ਤੱਕ ਨਹੀਂ ਆਈ ਸੀ। ਉਹ ਖੁਸ਼ ਸੀ ਕਿ ਮਾਂ ਨੇ ਇੱਕ ਚੰਗਾ ਫੈਸਲਾ ਕੀਤਾ। ਦਿਨ ਗੁਜ਼ਰਦੇ ਜਾ ਰਹੇ ਸੀ। ਸਾਰੇ ਉਡੀਕ ਰਹੇ ਸੀ ਕਿ ਕਦੋਂ ਨਵੀਂ ਵਿਆਹੀ ਮੁੰਡੇ ਦੀ ਖੁਸ਼ਖਬਰੀ ਸੁਣਾਏਗੀ। ਪਰ ਇੱਕ ਮਹੀਨਾ ਗੁਜ਼ਰਿਆ, ਦੋ ਮਹੀਨੇ ਗੁਜ਼ਰੇ, ਹੌਲੀ-ਹੌਲੀ ਪੂਰਾ ਸਾਲ ਗੁਜ਼ਰ ਗਿਆ। ਜਗਰੂਪ ਦਾ ਇੰਤਜ਼ਾਰ ਹੁਣ ਪਰੇਸ਼ਾਨੀ ਵਿੱਚ ਬਦਲਣ ਲੱਗਿਆ। ਆਖਿਰ ਇੱਕ ਦਿਨ ਪਤਨੀ ਦਾ ਹੱਥ ਫੜ ਕੇ ਉਸ ਨੂੰ ਡਾਕਟਰ ਦੇ ਕੋਲ ਲੈ ਗਿਆ। ਡਾਕਟਰ ਸਾਹਿਬ, ਮੇਰੀ ਪਤਨੀ ਦਾ ਚੈੱਕਅਪ ਕਰੋ, ਆਖਿਰ ਇਹ ਕਦੋਂ ਮਾਂ ਬਣੂਗੀ ਅਤੇ ਮੈਨੂੰ ਇੱਕ ਬੇਟਾ ਪੈਦਾ ਕਰਕੇ ਦੇਵੇਗੀ? ਜਗਰੂਪ ਨੇ ਇਹ ਜਾਹਲਾਂ ਵਾਲਾ ਸਵਾਲ ਕੀਤਾ ਤਾਂ ਡਾਕਟਰ ਨੇ ਇੱਕ ਕਠੋਰ ਜਿਹੀ ਨਿਗਾਹ ਉਸ 'ਤੇ ਮਾਰੀ ਤੇ ਕਿਹਾ, ਬੇਟਾ ਜਾਂ ਬੇਟੀ ਦੇਣਾ ਪਰਮਾਤਮਾ ਦੇ ਹੱਥ ਵਿੱਚ ਹੁੰਦਾ ਹੈ, ਔਰਤ ਦੇ ਹੱਥ ਵਿੱਚ ਨਹੀਂ। ਡਾਕਟਰ ਨੇ ਮਨ੍ਹਾ ਕੀਤਾ, ਪਰ ਜਗਰੂਪ ਦੀ ਜਿੱਦ ਸੀ ਕਿ ਉਸ ਦੀ ਪਤਨੀ ਦਾ ਚੈੱਕਅਪ ਕੀਤਾ ਜਾਵੇ। ਡਾਕਟਰ ਨੇ ਚੈੱਕਅਪ ਕਰ ਲਿਆ। ਜਦੋਂ ਰਿਪੋਰਟ ਜਗਰੂਪ ਦੇ ਹੱਥ ਵਿੱਚ ਫੜਾਈ ਤਾਂ ਉਸ ਦੀਆਂ ਅੱਖਾਂ ਅੱਗੇ ਹਨੇਰਾ ਆਉਣ ਲੱਗਿਆ। ਡਾਕਟਰ ਨੇ ਕਿਹਾ, ਮਾਫ਼ ਕਰਨਾ ਜਗਰੂਪ ਜੀ, ਤੁਹਾਡੀ ਪਤਨੀ ਮਾਂ ਨਹੀਂ ਬਣ ਸਕਦੀ। ਜਗਰੂਪ ਅੱਖਾਂ ਪਾੜ-ਪਾੜ ਕੇ ਰਿਪੋਰਟ ਵੱਲ ਦੇਖ ਰਿਹਾ ਸੀ। ਡਾਕਟਰ ਨੇ ਉਸ ਨੂੰ ਆਪਣੇ ਕਮਰੇ ਵਿੱਚੋਂ ਬਾਹਰ ਕੱਢ ਦਿੱਤਾ। ਉਹ ਚੁੱਪਚਾਪ ਘਰ ਵਾਪਸ ਆ ਗਿਆ, ਪਰ ਉਸ ਦੇ ਦਿਲ ਦੀ ਦੁਨੀਆ ਉੱਜੜ ਚੁੱਕੀ ਸੀ। ਹੁਣ ਉਸ ਨੂੰ ਰਹਿ-ਰਹਿ ਕੇ ਆਪਣੀਆਂ ਉਹ ਤਿੰਨਾਂ ਕੁੜੀਆਂ ਦੀ ਯਾਦ ਆਉਂਦੀ ਤੇ ਬੇ-ਔਲਾਦ ਹੋਣਾ ਕੀ ਹੁੰਦਾ ਹੈ, ਉਸ ਨੂੰ ਹੁਣ ਪਤਾ ਚੱਲਿਆ ਸੀ। ਉਹ ਉੱਠਦੇ ਬੈਠਦੇ ਮਾਂ ਨਾਲ ਬਸ ਇਹੀ ਸਵਾਲ ਕਰਦਾ, ਮੰਮੀ ਮੈਨੂੰ ਦੱਸ, ਮਨਵੀਰ ਮੇਰੀਆਂ ਕੁੜੀਆਂ ਨੂੰ ਲੈ ਕੇ ਕਿੱਥੇ ਗਈ ਹੈ? ਪਰ ਸੱਸ ਕੀ ਜਵਾਬ ਦਿੰਦੀ, ਉਹ ਤਾਂ ਖੁਦ ਕੁਝ ਨਹੀਂ ਜਾਣਦੀ ਸੀ ਕਿ ਮਨਵੀਰ ਕਿੱਥੇ ਹੈ। ਜਗਰੂਪ ਪਾਗਲਾਂ ਦੀ ਤਰ੍ਹਾਂ ਸਾਰੇ ਸ਼ਹਿਰ ਵਿੱਚ ਮਨਵੀਰ ਨੂੰ ਲੱਭਦਾ ਫਿਰ ਰਿਹਾ ਸੀ। ਇੱਥੋਂ ਤੱਕ ਕਿ ਉਸ ਦੀ ਬਜ਼ੁਰਗ ਮਾਂ ਦੇ ਕੋਲ ਵੀ ਗਿਆ। ਉਸ ਦੀ ਮਾਂ ਨੇ ਜਦੋਂ ਸੁਣਿਆ ਕਿ ਮਨਵੀਰ ਨੂੰ ਤਲਾਕ ਦੇ ਕੇ ਘਰੋਂ ਕੱਢ ਦਿੱਤਾ ਗਿਆ ਹੈ ਤਾਂ ਉਹ ਘਬਰਾ ਗਈ। ਫਿਰ ਉਸ ਨੇ ਦੱਸਿਆ ਕਿ ਮਨਵੀਰ ਮੇਰੇ ਕੋਲ ਨਹੀਂ ਆਈ ਹੈ। ਇਹ ਗੱਲ ਸੁਣ ਕੇ ਤਾਂ ਜਗਰੂਪ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਪਰ ਉਸ ਦੀ ਮਾਂ ਨੇ ਮਨਵੀਰ ਦੀਆਂ ਕੁਝ ਸਹੇਲੀਆਂ ਦੇ ਨਾਮ ਦੱਸੇ, ਜਿਨ੍ਹਾਂ ਦੇ ਕੋਲ ਉਹ ਜਾ ਸਕਦੀ ਸੀ। ਲੱਭਦੇ ਲੱਭਾਉਂਦੇ ਜਗਰੂਪ ਨੇ ਆਖਿਰਕਾਰ ਮਨਵੀਰ ਦਾ ਪਤਾ ਕਰ ਹੀ ਲਿਆ। ਮਨਵੀਰ ਦੀ ਉਸੇ ਸਹੇਲੀ ਦੇ ਘਰ ਜਾ ਪਹੁੰਚਿਆ। ਸਹੇਲੀ ਨੇ ਦਰਵਾਜ਼ੇ 'ਤੇ ਖੜ੍ਹੇ-ਖੜ੍ਹੇ ਹੀ ਉਸ ਨੂੰ ਦੱਸ ਦਿੱਤਾ ਕਿ ਨਾਲ ਵਾਲੇ ਘਰ ਵਿੱਚ ਮਨਵੀਰ ਰਹਿੰਦੀ ਹੈ। ਘਰ ਕੀ ਸੀ, ਇੱਕ ਟੁੱਟਾ ਜਿਹਾ ਕਮਰਾ ਸੀ, ਜਿਸ ਦੇ ਅੱਗੇ ਦਰਵਾਜ਼ੇ ਦੀ ਜਗ੍ਹਾ ਬੋਰੀਆਂ ਦਾ ਇੱਕ ਪਰਦਾ ਲਟਕਾਇਆ ਹੋਇਆ ਸੀ। ਉਹ ਭਾਰੀ ਕਦਮਾਂ ਨਾਲ ਦਰਵਾਜ਼ੇ ਦੇ ਸਾਹਮਣੇ ਪਹੁੰਚਿਆ। ਇੰਨੀ ਠੰਢ ਸੀ ਕਿ ਤੇਜ਼ ਹਵਾ ਇੰਨੀ ਠੰਢੀ ਸੀ ਕਿ ਸਰੀਰ ਵਿੱਚੋਂ ਜਿਵੇਂ ਆਰ-ਪਾਰ ਹੋ ਰਹੀ ਸੀ। ਜਗਰੂਪ ਨੇ ਵੀ ਮੋਟਾ ਜੈਕਟ ਤੇ ਟੋਪੀ ਪਾ ਰੱਖੀ ਸੀ। ਉਸ ਨੇ ਕੰਬਦੇ ਹੱਥਾਂ ਨਾਲ ਦਰਵਾਜ਼ੇ ਦੇ ਅੱਗੇ ਲਟਕਦਾ ਹੋਇਆ ਪਰਦਾ ਹਟਾਇਆ ਤਾਂ ਸਾਹਮਣੇ ਦਾ ਦ੍ਰਿਸ਼ ਦੇਖ ਕੇ ਉਸ ਦੇ ਹੋਸ਼ ਉੱਡ ਗਏ। ਸਾਹਮਣੇ ਜ਼ਮੀਨ 'ਤੇ ਚਟਾਈ ਦੇ ਉੱਤੇ ਉਸ ਦੀਆਂ ਤਿੰਨੇ ਕੁੜੀਆਂ ਪਈਆਂ ਹੋਈਆਂ ਸੀ। ਮਨਵੀਰ ਸਿਲਾਈ ਮਸ਼ੀਨ ਰੱਖ ਕੇ ਉਸ ਦੇ ਉੱਪਰ ਝੁੱਕ ਕੇ ਕੱਪੜੇ ਸਿਉਂ ਰਹੀ ਸੀ। ਸ਼ਾਇਦ ਉਹ ਆਪਣੀ ਗੁਜ਼ਰ-ਬਸਰ ਕੱਪੜੇ ਸਿਲਾਈ ਕਰਕੇ ਕਰਦੀ ਸੀ। ਕਮਰੇ ਦਾ ਹਾਲ ਬਹੁਤ ਖਰਾਬ ਸੀ। ਇੱਕ ਪਾਸੇ ਪਾਣੀ ਦਾ ਇੱਕ ਘੜਾ ਰੱਖਿਆ ਹੋਇਆ ਸੀ। ਮੰਜਾ ਨਾਮ ਦੀ ਕੋਈ ਚੀਜ਼ ਨਹੀਂ ਸੀ। ਕੁੜੀਆਂ ਤੇ ਮਨਵੀਰ ਦੇ ਕੱਪੜੇ ਫਟੇ ਹੋਏ ਸੀ। ਪੈਰਾਂ ਦੀ ਆਵਾਜ਼ 'ਤੇ ਮਨਵੀਰ ਨੇ ਸਿਰ ਉਠਾ ਕੇ ਦੇਖਿਆ, ਕੌਣ ਆਇਆ ਹੈ? ਉਸ ਦੀ ਆਵਾਜ਼ ਲੜਖੜਾ ਰਹੀ ਸੀ। ਸਮੇਂ ਦੀ ਕਠੋਰਤਾ ਨੇ ਸ਼ਾਇਦ ਉਸ ਨੂੰ ਸਮੇਂ ਤੋਂ ਪਹਿਲਾਂ ਬੁੱਢੀ ਕਰ ਦਿੱਤਾ ਸੀ। ਜਗਰੂਪ ਹੌਲੀ-ਹੌਲੀ ਤੁਰਦਾ ਹੋਇਆ ਅੰਦਰ ਮਨਵੀਰ ਦੇ ਕੋਲ ਜਾ ਕੇ ਬੈਠ ਗਿਆ। ਕਹਿੰਦਾ, ਮੈਨੂੰ ਮਾਫ਼ ਕਰ ਦੇ ਮਨਵੀਰ, ਮੈਂ ਹਾਂ ਜਗਰੂਪ, ਤੇਰੇ ਤੋਂ ਮਾਫ਼ੀ ਮੰਗਣ ਆਇਆ ਹਾਂ। ਉਹ ਉੱਥੇ ਬੈਠ ਕੇ ਰੋਣ ਲੱਗਿਆ। ਮਨਵੀਰ ਦੇ ਹੱਥ ਵਿੱਚੋਂ ਕੱਪੜਾ ਹੇਠਾਂ ਛੁੱਟ ਗਿਆ। ਤਿੰਨੇ ਕੁੜੀਆਂ ਵੀ ਆਵਾਜ਼ ਸੁਣ ਕੇ ਉੱਠ ਕੇ ਬੈਠ ਗਈਆਂ। ਉਹ ਸਹਿਮੀਆਂ ਹੋਈਆਂ ਸੀ, ਜਲਦੀ ਨਾਲ ਮਾਂ ਨੂੰ ਆ ਕੇ ਚਿੰਬੜ ਗਈਆਂ। ਮੇਰੇ ਕੋਲ ਆਓ ਬੇਟਾ। ਜਗਰੂਪ ਨੇ ਪਿਆਰ ਨਾਲ ਆਪਣੀਆਂ ਕੁੜੀਆਂ ਨੂੰ ਆਪਣੇ ਕੋਲ ਬੁਲਾਇਆ ਤਾਂ ਛੋਟੀ ਵਾਲੀ ਨੇ ਤਾਂ ਉਸ ਨੂੰ ਦੇਖਦੇ ਹੀ ਰੋਣਾ ਸ਼ੁਰੂ ਕਰ ਦਿੱਤਾ। ਕੁੜੀਆਂ ਮਾਂ ਦੇ ਪਿੱਛੇ ਲੁਕਣ ਲੱਗੀਆਂ ਤੇ ਕਹਿੰਦੀਆਂ, ਨਹੀਂ ਮੰਮੀ, ਅਸੀਂ ਪਾਪਾ ਦੇ ਕੋਲ ਨਹੀਂ ਜਾਵਾਂਗੀਆਂ। ਵੱਡੀ ਵਾਲੀ ਕੁੜੀ ਥੋੜ੍ਹੀ ਸਮਝਦਾਰ ਸੀ, ਉਸ ਨੇ ਸਾਫ਼ ਮਨ੍ਹਾ ਕੀਤਾ ਤਾਂ ਜਗਰੂਪ ਸ਼ਰਮਿੰਦਗੀ ਦੇ ਮਾਰੇ ਨੀਵੀਂ ਪਾ ਕੇ ਖੜ੍ਹਾ ਰਿਹਾ। ਜਗਰੂਪ ਨੇ ਕਿਹਾ, ਮੈਨੂੰ ਮਾਫ਼ ਕਰ ਦੇ ਮਨਵੀਰ, ਮੈਂ ਮਾਂ ਤੇ ਭੈਣਾਂ ਦੀਆਂ ਗੱਲਾਂ ਵਿੱਚ ਆ ਕੇ ਤੈਨੂੰ ਤਲਾਕ ਦੇ ਦਿੱਤਾ ਸੀ। ਹਾਲਾਂਕਿ ਤੂੰ ਇੱਕ ਸ਼ਰੀਫ ਤੇ ਚੰਗੀ ਕੁੜੀ ਸੀ। ਤੇਰੇ ਕਰਕੇ ਹੀ ਮੈਂ ਸਿੰਗਾਪੁਰ ਜਾ ਸਕਿਆ ਸੀ ਤੇ ਮੇਰੇ ਹਾਲਾਤ ਚੰਗੇ ਹੋਏ। ਇਹ ਮੇਰੀਆਂ ਕੁੜੀਆਂ ਨੇ, ਇਹਨਾਂ ਨੂੰ ਇਸ ਹਾਲ ਵਿੱਚ ਮੈਂ ਨਹੀਂ ਦੇਖ ਸਕਦਾ। ਮੈਂ ਅਲੱਗ ਘਰ ਖਰੀਦ ਲਵਾਂਗਾ, ਤੂੰ ਉੱਥੇ ਆਪਣੀਆਂ ਕੁੜੀਆਂ ਦੇ ਨਾਲ ਰਹਿਣਾ। ਮੈਂ ਇਹਨਾਂ ਦੇ ਮਹੀਨੇ ਦਾ ਖਰਚਾ ਤੈਨੂੰ ਦਿੰਦਾ ਰਹੂੰਗਾ। ਇਹ ਮੇਰੀ ਜ਼ਿੰਮੇਵਾਰੀ ਹੈ। ਦੋਨੇ ਹੱਥ ਜੋੜਦੇ ਹੋਏ ਜਗਰੂਪ ਰੋਂਦੇ-ਰੋਂਦੇ ਕਹਿ ਰਿਹਾ ਸੀ। ਮਨਵੀਰ ਨੇ ਵੀ ਉਸ ਨੂੰ ਦੇਖਿਆ, ਕਿਉਂਕਿ ਉਸ ਤੋਂ ਆਪਣੀਆਂ ਕੁੜੀਆਂ ਦੇ ਖਰਚੇ ਪੂਰੇ ਨਹੀਂ ਹੋ ਰਹੇ ਸੀ ਤੇ ਉਸ ਦੇ ਕੋਲ ਉਹਨਾਂ ਨੂੰ ਖਵਾਉਣ ਲਈ ਵੀ ਕੁਝ ਨਹੀਂ ਸੀ। ਸ਼ਾਇਦ ਪਰਮਾਤਮਾ ਨੇ ਜਗਰੂਪ ਦੇ ਦਿਲ ਵਿੱਚ ਦਇਆ ਭਰੀ ਸੀ। ਉਹ ਚੁੱਪ ਰਹੀ। ਜਗਰੂਪ ਨੇ ਜਲਦੀ ਅਲੱਗ ਘਰ ਦੀ ਵਿਵਸਥਾ ਕਰ ਲਈ। ਸਾਫ਼-ਸੁਥਰਾ ਤੇ ਚੰਗਾ ਘਰ ਸੀ। ਮਨਵੀਰ ਕੁੜੀਆਂ ਨੂੰ ਲੈ ਕੇ ਉੱਥੇ ਸ਼ਿਫਟ ਹੋ ਗਈ। ਪਰ ਇੱਕ ਐਕਸੀਡੈਂਟ ਵਿੱਚ ਜਗਰੂਪ ਦੀ ਇੱਕ ਲੱਤ ਕੱਟੀ ਗਈ। ਉਹ ਕਾਰੋਬਾਰ ਤਾਂ ਕਰ ਰਿਹਾ ਸੀ, ਪਰ ਦੁਬਾਰਾ ਕੋਈ ਉਸ ਦੇ ਨਾਲ ਵਿਆਹ ਦੇ ਲਈ ਤਿਆਰ ਨਾ ਹੋਇਆ। ਉਸ ਦੀ ਦੂਜੀ ਪਤਨੀ ਵੀ ਉਸ ਨੂੰ ਛੱਡ ਕੇ ਚਲੀ ਗਈ ਸੀ।
ਘਰ ਵਿੱਚ ਬੈਠੀਆਂ ਤਿੰਨੇ ਭੈਣਾਂ ਬੁੱਢੀਆਂ ਹੋ ਗਈਆਂ ਸੀ ਤੇ ਕੋਈ ਵੀ ਉਹਨਾਂ ਦਾ ਰਿਸ਼ਤਾ ਲੈਣ ਨੂੰ ਤਿਆਰ ਨਹੀਂ ਸੀ। ਸੱਸ ਨੂੰ ਇੱਕ ਅਜੀਬ ਜਿਹੀ ਬਿਮਾਰੀ ਹੋ ਗਈ। ਉਸ ਤੋਂ ਇੱਕ ਬੁਰਕੀ ਵੀ ਰੋਟੀ ਦੀ ਨਹੀਂ ਖਾਧੀ ਜਾ ਰਹੀ ਸੀ। ਇਹ ਸਭ ਮਨਵੀਰ ਤੇ ਉਸ ਦੀਆਂ ਕੁੜੀਆਂ ਤੇ ਕੀਤੇ ਅੱਤਿਆਚਾਰਾਂ ਦਾ ਨਤੀਜਾ ਸੀ। ਮਨਵੀਰ ਦੀ ਸੱਸ ਦਿਨ ਰਾਤ ਮਾਫ਼ੀ ਮੰਗਦੀ ਤੇ ਜਗਰੂਪ ਨੂੰ ਕਹਿੰਦੀ ਕਿ ਉਹ ਉਸ ਨੂੰ ਮਨਵੀਰ ਦੇ ਕੋਲ ਲੈ ਜਾਵੇ ਤਾਂ ਕਿ ਉਹ ਉਸ ਤੋਂ ਮਾਫ਼ੀ ਮੰਗ ਸਕੇ, ਉਸ ਦਾ ਬੁਢਾਪਾ ਸਕੂਨ ਨਾਲ ਕੱਟਿਆ ਜਾਵੇ। ਪਰ ਜਗਰੂਪ ਆਪਣੀ ਕੱਟੀ ਹੋਈ ਲੱਤ ਨੂੰ ਦੇਖ ਕੇ ਸੋਚਦਾ ਕਿ ਜਿਹੋ ਜਿਹਾ ਵਿਵਹਾਰ ਉਹਨਾਂ ਨੇ ਮਨਵੀਰ ਦੇ ਨਾਲ ਕੀਤਾ ਸੀ, ਉਹਨਾਂ ਸਾਰਿਆਂ ਦੇ ਨਾਲ ਵੀ ਅਜਿਹਾ ਹੋਣਾ ਹੀ ਚਾਹੀਦਾ ਸੀ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਨੂੰ ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਦੋਸਤੋ ਘੰਟੀ ਦੇ ਬਟਨ ਨੂੰ ਵੀ ਜ਼ਰੂਰ ਦਬਾ ਦੇਣਾ ਤਾਂ ਜੋ ਤੁਹਾਡੇ ਕੋਲ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਜਲਦ ਮਿਲਦੇ ਹਾਂ ਦੋਸਤੋ ਤੁਹਾਡੇ ਲਈ ਹੋਰ ਪਰਿਵਾਰਕ ਅਤੇ ਨਵੀਂ ਦਿਲਚਸਪ ਕਹਾਣੀ ਲੈ ਕੇ। ਧੰਨਵਾਦ ਜੀ।